ਹਾਂਜੀ।
ਪਹਿਲਾਂ ਹੁੰਦਾ ਵੀ ਸਾਰਿਆਂ ਨੂੰ ਵੀ ਆਪਾਂ ਪੱਕੀ ਮੋਹਰ ਲਵਾ ਲਈਏ, ਫਿਰ ਉਹ ਤੋਂ ਬਾਅਦ ਹੁੰਦਾ ਵੀ ਆਪਾਂ ਘਰ ਲੈਣਾ, ਇਸ ਮੁਲਕ ਦੇ ਵਿੱਚ ਮੇਰੇ ਪੈਰ ਪੱਕੇ ਜੇ ਲੱਗ ਗਏ, ਛੱਤ ਮੇਰੇ ਸਿਰ ਦੇ ਉੱਤੇ ਆ ਗਈ।
ਹਾਂਜੀ ਹਾਂਜੀ ਘਰ ਲੈ ਲਈ। ਹਾਂਜੀ ਹਾਂਜੀ ਹਾਂਜੀ
ਇਹ ਐਡਾ ਸੌਖਾ ਕੰਮ ਵੀ ਨਹੀਂ ਹੈਗਾ।
ਮਿਨੀਮਮ ਜੇ ਤੁਸੀਂ ਪੰਜ ਪਰਸੈਂਟ ਨਾਲ ਜਾ ਰਹੇ ਹੋ ਤਾਂ ਤੁਹਾਡੇ ਕੋਲ ਜੈਨੂਇਨ ਸੇਵਿੰਗ ਚਾਹੀਦੀ ਹੈ। ਜਿਹੜੀ ਜੈਨੂਇਨ ਸੇਵਿੰਗ ਹੁੰਦੀ ਹੈ ਵੀ ਜੇ ਤੁਸੀਂ ਆਪਣੀ ਸੈਲਰੀ ਦੇ ਵਿੱਚੋਂ ਸੈਕਰੀਫਾਈ ਕੀਤਾ ਹੋਇਆ, ਸੇਵਿੰਗਸ ਕੀਤੀਆਂ ਹੋਈਆਂ, ਉਹਦੇ 'ਚ ਤੁਸੀਂ ਕੋਈ ਤੁਹਾਡੇ ਕੋਲ ਵੈਲਿਊਏਬਲ ਚੀਜ਼ ਹੈਗੀ ਆ ਘਰੇ ਅਤੇ ਤੁਸੀਂ ਉਹਨੂੰ ਸੇਲ ਆਊਟ ਕਰ ਸਕਦੇ ਹੋ, ਉਹ ਵੀ ਐਜ਼ ਅ ਤੁਹਾਡੇ ਕੋਲ ਉਹਦੀ ਟ੍ਰਾਂਜੈਕਸ਼ਨ ਔਨਲਾਈਨ ਹੈਗੀ ਹੈ ਤਾਂ as a genuine saving consider ਹੁੰਦੀ ਹੈ।
ਹੂੰ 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 ਬਹੁਤ ਸਾਰੇ ਭਰਾ ਆਪਣੇ ਊਬਰ ਵੀ ਚਲਾਉਂਦੇ ਆ, ਏਵੀਐਨ ਤੇ ਕੰਮ ਕਰਦੇ ਆ, ਇਹਨਾਂ ਨੂੰ ਕਿਵੇਂ ਦੇਖਿਆ ਜਾਂਦਾ ਹੈ ਸਾਰੇ ਸੀਨ ਦੇ ਵਿੱਚ?
ਹਾਂਜੀ ਹਾਂਜੀ। ਜਿੱਦਾਂ ਤੁਹਾਡਾ ਬਿਜ਼ਨਸ ਜ਼ਿਆਦਾ ਪੁਰਾਣਾ ਨਹੀਂ ਹੈਗਾ ਅਤੇ ਫਿਰ ਉਹ ਬੈਂਕ ਇਹ ਕੰਸੀਡਰ ਕਰਦੀ ਹੈ ਕਿ ਤੁਸੀਂ ਨਵਾਂ ਬਿਜ਼ਨਸ ਸ਼ੁਰੂ ਕੀਤਾ, ਹੋ ਸਕਦਾ ਤੁਹਾਡਾ ਚੱਲੇ, ਹੋ ਸਕਦਾ ਨਾ ਚੱਲੇ, ਫਿਰ ਉਸ ਤੋਂ ਬਾਅਦ ਕੀ ਕਰੋਗੇ?
ਹੂੰ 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 ਵਾਰ ਲੇਬਰ ਨੇ ਇਹ ਤਾਂ ਕੀਤਾ ਸੀ ਵੀ ਪੰਜ ਪਰਸੈਂਟ ਭਾਈ ਅਸੀਂ ਲੋਨ ਕਰਾ ਕੇ first home buyer ਨੂੰ ਦੇਵਾਂਗੇ।
ਹਾਂਜੀ ਹਾਂਜੀ
ਉਤਲਾ ਜਿਹੜਾ ਹੈ, ਕਿਉਂਕਿ ਉਹ ਮੈਨੂੰ ਲੱਗਦਾ ਇੰਸ਼ੋਰੈਂਸ ਵਗੈਰਾ ਕੁਛ ਕਰਾਉਂਦੇ ਆ ਜੇ ਉੱਤੇ ਕਰਨਾ ਹੁੰਦਾ।
ਹਾਂਜੀ ਹਾਂਜੀ ਹਾਂਜੀ
ਪੰਜ ਪਰਸੈਂਟ ਕਿਹਦੇ ਲਈ, ਦਸ ਪਰਸੈਂਟ ਕਿਹਦੇ ਲਈ, ਵੀਹ, ਇਹ ਸਮਝਾਓ, ਕਿਉਂਕਿ ਹਰੇਕ ਬੰਦੇ ਲਈ ਇਹ ਹੁੰਦਾ ਵੀ ਚੱਲ ਰਿਹਾ ਵੀ ਪੰਜ ਪਰਸੈਂਟ ਤੇ ਲੋਨ ਹੋ ਜਾਂਦਾ, ਪਰ ਹਰੇਕ ਦਾ ਨਹੀਂ ਹੁੰਦਾ।
ਹਾਂਜੀ। ਪੰਜ ਪਰਸੈਂਟ 'ਤੇ ਲੋਨ ਹੋ ਜਾਂਦਾ। ਤੁਸੀਂ ਇਹ ਗਵਰਨਮੈਂਟ ਦੀ ਸਕੀਮ, ਫੈਡਰਲ ਗਵਰਨਮੈਂਟ ਦੀ ਸਕੀਮ ਹੈ, ਇਹ ਮਿਨੀਮਮ ਪੰਜ ਪਰਸੈਂਟ ਹੈ।
ਹੂੰ
ਤੁਸੀਂ ਦਸ ਪਰਸੈਂਟ ਨਾਲ ਵੀ ਜਾ ਸਕਦੇ ਹੋ ਇਸ ਸਕੀਮ ਦੇ ਤਹਿਤ, ਪੰਦਰਾਂ ਨਾਲ ਵੀ ਜਾ ਸਕਦੇ ਹੋ, ਅੱਠ ਨਾਲ ਵੀ ਜਾ ਸਕਦੇ ਹੋ, ਸੱਤ ਨਾਲ ਵੀ ਜਾ ਸਕਦੇ ਹੋ, ਮਿਨੀਮਮ ਪੰਜ ਪਰਸੈਂਟ।
ਹੂੰ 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 ਜੀ, ਡਿਪੈਂਡ ਕਰਦਾ ਤੁਹਾਡਾ ਕਿੰਨਾ ਵੀ। ਵੈਸੇ ਤਾਂ ਚਲੋ ਅੰਗਰੇਜ਼ੀ ਬੋਲਣ ਵਾਲੇ ਵੀ ਹੁੰਦੇ ਆ ਇਸ ਮਾਰਕੀਟ 'ਚ, ਉਹ ਪੰਜਾਬੀ 'ਚ ਕਹਾਵਤ ਆ ਵੀ ਢਿੱਡ ਜਿਹਾ ਤਾਂ ਜਿਹੜਾ ਕਹਿੰਦੇ ਆਪਣੀ ਭਾਸ਼ਾ 'ਚ ਹੀ ਫੋਲਿਆ ਜਾਂਦਾ ਹੈ ਨਾ, ਵੀ ਉਹ ਜਿਵੇਂ ਨਾ ਡਾਕਟਰ ਕੋਲ ਜਾ ਕੇ ਕਹਿੰਦੇ ਵੀ ਚਿੱਤ ਘਾਉ ਮਾਊ ਹੁੰਦਾ, ਤੇ ਉਹ ਹੁਣ ਅੰਗਰੇਜ਼ੀ 'ਚ ਆਪਾਂ ਘਾਉ ਮਾਊ ਦੀ ਅੰਗਰੇਜ਼ੀ ਕੀ ਕਰੀਏ।
ਹਾਂਜੀ ਹਾਂਜੀ ਹਾਂਜੀ। ਆਪਣੀ ਜੀ ਬਸ। ਹਾਂਜੀ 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 ਹਾਂਜੀ।
sea seven Australia ਨਾਲ ਸਾਂਝ ਪਾਉਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਤਰਨਦੀਪ ਬਿਲਾਸਪੁਰ ਸਵਾਗਤ ਕਰਦਾ। ਅੱਜ ਅਸੀਂ ਜਿਹੜੇ ਵਿਸ਼ੇ ਉੱਤੇ ਗੱਲਬਾਤ ਕਰਨੀ ਹੈ, ਇਹ ਬਹੁਤ ਸਾਰੇ ਲੋਕਾਂ ਦਾ ਮਨ ਭਾਉਂਦਾ ਵਿਸ਼ਾ ਗਾ, ਕਿਉਂਕਿ ਸਾਰੇ ਹੀ ਜਦੋਂ ਪ੍ਰਦੇਸ਼ ਦੇ ਵਿੱਚ ਆਉਂਦੇ ਨੇ ਤਾਂ ਪਹਿਲਾਂ ਇਮੀਗ੍ਰੇਸ਼ਨ ਨਾਲ ਵਾਹ ਵਾਸਤਾ ਪੈਂਦਾ, ਤੇ ਉਹ ਤੋਂ ਬਾਅਦ ਸਾਰਿਆਂ ਨੂੰ ਹੁੰਦਾ ਕਿ ਆਪਣਾ ਆਲ੍ਹਣਾ ਆਪਾਂ ਬਣਾ ਲਈਏ, ਯਾਨੀ ਕਿ ਆਪਣਾ ਘਰ ਬਣਾ ਲਈਏ। ਤਾਂ ਅੱਜ ਸਾਡੇ ਵਿਹੜੇ ਦੇ ਵਿੱਚ, sea seven Australia ਦੇ ਵਿਹੜੇ ਦੇ ਵਿੱਚ ਹੈਰੀ ਸੇਖੋਂ ਹੋਰੀਂ ਪਹੁੰਚੇ ਨੇ, ਜਿਹੜੇ ਕਿ ਮਾਰਗੇਜ ਇੰਡਸਟਰੀ ਨਾਲ ਜੁੜੇ ਹੋਏ ਆ। ਸੋ ਘਰ ਕਿਵੇਂ ਲੈਣਾ ਇਹਦੀ ਵਿਉਂਤਕਾਰੀ ਕਰਦੇ ਆ। ਸਭ ਤੋਂ ਪਹਿਲਾਂ ਸਵਾਗਤ ਕਰਦੇ ਆ ਸੇਖੋਂ ਸਾਹਿਬ, ਸਵਾਗਤ ਹੈ ਜੀ ਆਇਆਂ ਨੂੰ।
ਧੰਨਵਾਦ ਬਿਲਾਸਪੁਰੀ ਸਾਹਿਬ ਅਤੇ sea seven ਦੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਜੀ ਜੀ ਸੇਖੋਂ ਸਾਹਿਬ, ਗੱਲ ਉਹੀ ਹੈ ਜਿਵੇਂ ਆਪਾਂ ਕਹਿੰਦੇ ਵੀ ਪਹਿਲਾਂ ਹੁੰਦਾ ਵੀ ਸਾਰਿਆਂ ਨੂੰ ਵੀ ਆਪਾਂ ਪੱਕੀ ਮੋਹਰ ਲਵਾ ਲਈਏ, ਫਿਰ ਉਹ ਤੋਂ ਬਾਅਦ ਹੁੰਦਾ ਵੀ ਆਪਾਂ ਘਰ ਲੈਣਾ, ਤੇ ਘਰ ਇੱਕ ਇੰਪੋਰਟੈਂਟ ਬੰਦੇ ਦਾ ਉਦੋਂ ਐਂ ਜੇ ਮੰਨ ਲੈਂਦਾ, ਫਿਰ ਬੰਦੇ ਨੂੰ ਨਾ ਇਹ ਮਹਿਸੂਸ ਹੋਣ ਲੱਗ ਜਾਂਦਾ ਵੀ ਯਾਰ ਇਸ ਮੁਲਕ ਦੇ ਵਿੱਚ ਮੇਰੇ ਪੈਰ ਪੱਕੇ ਜੇ ਲੱਗ ਗਏ, ਛੱਤ ਮੇਰੇ ਸਿਰ ਦੇ ਉੱਤੇ ਆ ਗਈ ਹੈ ਜੀ।
ਹਾਂਜੀ ਹਾਂਜੀ ਹਾਂਜੀ। ਘਰ ਲੈ ਲਈ। ਹਾਂਜੀ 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 ਹਾਂਜੀ।
ਤੇ ਉਹਦੀ ਪਰ ਇਹ ਐਡਾ ਸੌਖਾ ਕੰਮ ਵੀ ਨਹੀਂ ਹੈਗਾ, ਵੀ ਆਪਾਂ ਵੀ ਜਿਹੜਾ ਕਹਿ ਦਈਏ ਵੀ ਆਪਾਂ ਜੌਬ ਕਰਦੇ ਆ, ਪੀ ਆਰ ਹੋ ਗਈ ਤੇ ਆਪਾਂ ਸਿੱਧਾ ਜਿਹਨੂੰ ਕਹਿੰਦੇ ਪੰਜਾਬੀ 'ਚ ਕਹਿੰਦੇ ਵੀ ਡੱਚ ਦੇਣੇ ਆਪਾਂ ਘਰ ਲੈ ਲਈਏ, ਉਹਦੀ ਪਹਿਲਾਂ ਤਿਆਰੀ ਕਰਨੀ ਪੈਂਦੀ ਹੈ, ਜਿਹਨੂੰ ਇੱਥੇ ਅੰਗਰੇਜ਼ੀ ਦੇ ਵਿੱਚ ਲੋਨ ਰੈਡੀ ਕਹਿ ਦਿੰਦੇ ਆ, ਹਨਾ।
ਘਰ ਲੈ ਲਈਏ, ਹਾਂਜੀ। ਹਾਂਜੀ, ਬਿਲਕੁਲ। ਲੋਨ ਰੈਡੀ ਕਹਿ ਦਿੰਦੇ ਆ, ਹਾਂਜੀ।
first home buyer ਦੀਆਂ ਅਲੱਗ ਮਸਲੇ ਮਸਾਇਲ ਨੇ, ਹਨਾ, ਤੇ ਉਹ ਸਾਰੀਆਂ ਚੀਜ਼ਾਂ ਨੇ ਪੰਜ ਪਰਸੈਂਟ, ਦਸ ਪਰਸੈਂਟ, ਵੀਹ ਪਰਸੈਂਟ, ਕਈ ਸਲੈਬਾਂ ਨੇ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਸੋ ਅੱਜ ਆਪਾਂ ਇਹਦੇ ਤੇ ਹੀ ਗੱਲ ਕਰਨੀ ਹੈ।
ਜ਼ਰੂਰ ਜ਼ਰੂਰ ਜੀ, ਹਾਂਜੀ।
ਸਭ ਤੋਂ ਪਹਿਲਾਂ ਮੈਂ ਇਹੀ ਪੁੱਛਣਾ ਚਾਹੁੰਦਾ ਕਿ ਜਦੋਂ ਬੰਦੇ ਨੇ ਘਰ ਲੈਣ ਬਾਰੇ ਬਿਉਂਤਕਾਰੀ ਕਰਨੀ ਸ਼ੁਰੂ ਕਰਨੀ ਹੈ ਤਾਂ ਉਹਦੇ ਫਸਟ ਤਿੰਨ ਚਾਰ ਸਟੈਪ ਕੀ ਹੋਣੇ ਚਾਹੀਦੇ ਆ?
ਹਾਂਜੀ ਹਾਂਜੀ, ਜਿਹੜੇ ਫਸਟ ਤਿੰਨ ਚਾਰ ਸਟੈਪ ਤਾਂ ਇਹ ਹੈਗਾ ਕਿ ਤੁਸੀਂ ਡਿਪੋਜ਼ਿਟ ਆਪਣਾ ਜਿਹੜਾ ਜੈਨੂਇਨ ਸੇਵਿੰਗ ਸ਼ੁਰੂ ਕਰੋ ਜਿੰਨੀ ਜਲਦੀ ਹੋ ਸਕਦੀ ਆ, ਔਰ ਜਿਹੜੇ ਫਾਲਤੂ ਦੇ ਖਰਚੇ ਆਪਾਂ ਕਰਦੇ ਹਾਂ ਆਪਣੇ ਟ੍ਰਾਂਜੈਕਸ਼ਨ ਅਕਾਊਂਟਸ ਦੇ ਵਿੱਚੋਂ, ਉਹ ਘਟਾਓ ਤਾਂ ਕਿ ਤੁਹਾਡਾ ਕੋਈ ਉੱਦਾਂ ਦੀ ਟ੍ਰਾਂਜੈਕਸ਼ਨ ਨਾ ਹੋਵੇ ਜਿਹੜੀ ਮਨਜ਼ੂਰ ਨਾ ਹੋਵੇ ਬੈਂਕ ਨੂੰ, ਜਿੱਦਾਂ ਗੈਂਬਲਿੰਗ ਵਗੈਰਾ ਹੋ ਗਈ, ਆਪਾਂ ਕਿਤੇ ਕੈਸ਼ ਆਊਟ ਕਰਾ ਲਿਆ ਕਸੀਨੋ ਦੇ ਏ ਟੀ ਐਮ ਤੋਂ, ਉਹ ਉੱਦਾਂ ਦਾ ਕੁਛ ਨਹੀਂ ਕਰਨਾ।
ਹੂੰ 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 ਹੂੰ
ਤੁਹਾਡੀ ਕ੍ਰੈਡਿਟ ਹਿਸਟਰੀ ਵਗੈਰਾ ਵਧੀਆ ਚਾਹੀਦੀ ਹੈ।
ਹੂੰ
ਮਿਨੀਮਮ ਜੇ ਤੁਸੀਂ ਪੰਜ ਪਰਸੈਂਟ ਨਾਲ ਜਾ ਰਹੇ ਹੋ ਤਾਂ ਤੁਹਾਡੇ ਕੋਲ ਜੈਨੂਇਨ ਸੇਵਿੰਗ ਚਾਹੀਦੀ ਹੈ। ਜਿਹੜੀ ਜੈਨੂਇਨ ਸੇਵਿੰਗ ਹੁੰਦੀ ਹੈ ਵੀ ਜੇ ਤੁਸੀਂ ਆਪਣੀ ਸੈਲਰੀ ਦੇ ਵਿੱਚੋਂ ਸੈਕਰੀਫਾਈ ਕੀਤਾ ਹੋਇਆ, ਸੇਵਿੰਗਸ ਕੀਤੀਆਂ ਹੋਈਆਂ, ਉਹਦੇ 'ਚ ਤੁਸੀਂ ਕੋਈ ਤੁਹਾਡੇ ਕੋਲ ਵੈਲਿਊਏਬਲ ਚੀਜ਼ ਹੈਗੀ ਆ ਘਰੇ ਅਤੇ ਤੁਸੀਂ ਉਹਨੂੰ ਸੇਲ ਆਊਟ ਕਰ ਸਕਦੇ ਹੋ, ਉਹ ਵੀ ਐਜ਼ ਅ ਤੁਹਾਡੇ ਕੋਲ ਉਹਦੀ ਟ੍ਰਾਂਜੈਕਸ਼ਨ ਔਨਲਾਈਨ ਹੈਗੀ ਹੈ ਤਾਂ as a genuine saving consider ਹੁੰਦੀ ਹੈ।
ਹੂੰ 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 ਹੂੰ
ਫਿਰ ਤੁਸੀਂ ਆਪਣਾ ਜਿਹੜਾ ਰੈਂਟਲ ਲੈਜਰ ਵੀ ਯੂਜ਼ ਕਰ ਸਕਦੇ ਹੋ। ਤੁਸੀਂ ਜਿਹੜੀ ਆਪਣੀ ਜੇ ਰੈਂਟ 'ਤੇ ਰਹਿ ਰਹੇ ਹੋ, ਤੁਸੀਂ ਜਿਹੜਾ ਰੈਂਟ ਪੇ ਕਰ ਰਹੇ ਹੋ ਉਹਦੀ ਸਟੇਟਮੈਂਟ ਜਿਹੜੀ ਤਿੰਨ ਤੋਂ ਛੇ ਮਹੀਨੇ ਦੀ, ਆਪਾਂ ਉਹ ਵੀ as a genuine deposit use ਕਰ ਸਕਦੇ ਹਾਂ।
ਹੂੰ ਵੀ ਜਾਣੀ ਇਹ ਬੰਦਾ ਸਹੀ ਤਰੀਕੇ ਨਾਲ ਜਾਣੀ ਰੈਂਟ ਵਗੈਰਾ ਪੇ ਕਰ ਰਿਹਾ।
ਪੇ ਕਰ ਰਿਹਾ, ਹਾਂਜੀ।
ਜੀ, ਅੱਛਾ, ਉਹ ਵੀ ਉਹਦੇ 'ਚ।
ਹਾਂਜੀ, ਜਿਹੜੀ ਆਪਣਾ ਰੈਂਟ ਜਿਹੜਾ ਆਪਾਂ ਪੇ ਕਰ ਰਹੇ ਹਾਂ ਉਹ ਆਪਣੀ ਸੇਵਿੰਗ ਮੰਨੀ ਜਾਂਦੀ ਆ।
ਹੂੰ ਅੱਛਾ, ਉਹ ਵੀ ਜਾਣੀ ਕਿ
ਉਹ ਹਾਂਜੀ, ਉਹ ਬੈਂਕਸ ਉਹਨਾਂ ਨੂੰ ਕੰਸੀਡਰ ਕਰ ਲੈਂਦੀ ਹੈ ਵੀ ਇਹ ਜੈਨੂਇਨ ਸੇਵਿੰਗ ਹੈ।
ਅੱਛਾ, ਜਾਣੀ ਮੰਨ ਲਓ ਵੀ ਬੰਦਾ ਦੋ ਹਜ਼ਾਰ ਘਰ ਦਾ ਰੈਂਟ ਪੇ ਕਰ ਰਿਹਾ, ਉਹ ਜਾਣੀ ਕਿ ਐਡ ਹੋ ਜਾਣਾ ਉਹਦਾ।
ਹਾਂਜੀ, ਉਹ ਹਾਂਜੀ, ਉਹ ਆਪਾਂ ਜਿਵੇਂ ਦੇਖੋ ਵੀ ਆਪਾਂ ਛੇ ਲੱਖ ਦਾ ਘਰ ਲੈਣਾ, ਆਪਾਂ ਨੂੰ ਮਿਨੀਮਮ ਪੰਜ ਪਰਸੈਂਟ ਜਿਹੜਾ ਉਹਦਾ ਤੀਹ ਹਜ਼ਾਰ ਹੋ ਗਿਆ, ਉਹ ਆਪਾਂ ਨੂੰ ਜੈਨੂਇਨ ਦਿਖਾਉਣਾ ਪੈਣਾ।
ਹੂੰ ਤੀਹ ਹਜ਼ਾਰ, ਹਾਂਜੀ। ਹੂੰ
ਆਪਾਂ ਉਹਦੇ ਜੈਨੂਇਨ ਦਿਖਾਉਣ ਦੇ ਜਿਹੜੇ ਉਹਦੇ 'ਚ ਸਲੈਬਸ ਨੇ ਵੀ ਇੱਕ ਤਾਂ ਸੇਵਿੰਗਸ ਜਿਹੜੀਆਂ ਤੁਸੀਂ ਸੈਲਰੀ ਦੇ ਵਿੱਚੋਂ ਕਰਦੇ ਹੋ, ਇੱਕ ਤੁਸੀਂ ਤੁਹਾਨੂੰ ਤੁਸੀਂ ਗਿਫਟ ਲੈ ਸਕਦੇ ਹੋ ਜਿਹੜਾ ਇਮੀਡੀਏਟ ਫੈਮਿਲੀ ਮੈਂਬਰ ਤੋਂ, ਫਿਰ ਇੱਕ ਤੁਸੀਂ ਜੇ ਕੋਈ ਤੁਹਾਡੇ ਕੋਲ ਵੈਲਿਊਏਬਲ ਚੀਜ਼ ਹੈਗੀ ਆ, ਉਹਦੀ ਕੋਈ ਸੇਲ ਕੀਤੀ ਆ ਤੁਸੀਂ, ਆਪਣੇ ਕੋਲ ਕੋਈ ਘਰੇ ਹੈਗੀ ਆ, ਜਿਵੇਂ ਪੁਰਾਣੀਆਂ ਕਈਆਂ ਕੋਲ ਵੀਡੀਓ ਗੇਮਸ ਵਗੈਰਾ ਹੁੰਦੀਆਂ ਨੇ ਜਾਂ ਕੁਛ ਵੀ ਇੱਦਾਂ ਦਾ ਵੈਲਿਊਏਬਲ ਤੁਸੀਂ ਸੇਲ ਆਊਟ ਕੀਤਾ, ਤੁਸੀਂ ਉਹਦੀ ਟ੍ਰਾਂਜੈਕਸ਼ਨ ਜਿਹੜੀ ਸੇਵ ਕਰ ਸਕਦੇ ਹੋ।
ਹੂੰ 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 ਆਹੋ, ਕਾਰ ਵੇਚੀ ਹੈ ਕੁਛ ਜੀ, ਜਿਊਲਰੀ ਵੇਚੀ ਹੈ।
ਕਾਰ ਵੇਚੀ ਆ, ਹਾਂਜੀ, ਜਿਹੜੇ ਤੁਹਾਨੂੰ ਜੁਐਲਰੀ ਵੇਚੀ ਹੈ, ਉਹ ਐਜ਼ ਅ ਜੈਨੂਇਨ ਸੇਵਿੰਗ ਤੁਸੀਂ ਕੰਸੀਡਰ ਮਿਨੀਮਮ ਵੈਸੇ ਜਿਹੜੇ ਜੇ ਤੁਸੀਂ ਐਕਸਪਲੋਰ ਕਰਨੀ ਹੋਵੇ ਆਪਣੀ ਆਪਸ਼ਨ ਸਾਰੇ ਲੈਂਡਰਸ ਨਾਲ, ਤੇ ਮਿਨੀਮਮ ਤਿੰਨ ਕੁ ਮਹੀਨੇ ਜਿਹੜਾ ਇਹ ਪੁਰਾਣਾ ਹੋਣਾ ਚਾਹੀਦਾ ਜਿਹੜੀ ਸੇਵਿੰਗਸ।
ਹਾਂ, ਇਹ ਜਿਹੜੀ ਆਪਾਂ ਤਿਆਰੀ ਕਰਨੀ ਸ਼ੁਰੂ ਕਰਨੀ ਹੈ, ਇਹ ਕਿੰਨੇ ਕੁ ਟਾਈਮ ਦੇ ਵਿੱਚ ਸਾਰਾ ਕਲੀਅਰ ਆਊਟ ਹੋ ਜਾਂਦਾ ਵੀ ਜਿੰਨਾ ਵੀ ਕਿੰਨਾ ਕੁ ਪੁਰਾਣਾ ਦੇਖਦੀ ਆ ਜਿਹੜੀ ਬੈਂਕ, ਜਿਹੜਾ ਸਾਰਾ ਸਿਸਟਮ ਹੈ ਇਹ?
ਹਾਂਜੀ, ਇਹ ਮਿਨੀਮਮ ਜਿਹੜਾ ਹੈਗਾ ਬੈਂਕਸ ਤਿੰਨ ਮਹੀਨੇ ਦੀ ਦੇਖਦੀਆਂ ਨੇ ਸਟੇਟਮੈਂਟਸ।
ਅੱਛਾ, ਸਟੇਟਮੈਂਟ ਸਾਰਾ ਤਿੰਨ ਮਹੀਨੇ ਦੇਖਦੇ ਆ।
ਹਾਂਜੀ, ਉਹਦੇ 'ਚ ਵੀ ਡਿਪੈਂਡ ਕਰਦਾ ਤੁਸੀਂ ਕਿਹੜੀ ਪਾਲਿਸੀ ਨਾਲ ਲੈਂਡਰ ਦੀ ਨਾਲ ਜਾ ਰਹੇ ਹੋ।
ਹੂੰ
ਕਈ ਵਾਰ ਬੈਂਕ ਜਿਹੜੀ ਹੁੰਦੀ ਹੈ ਉਹ ਇਕੱਲੀਆਂ ਪੇ ਸਲਿੱਪਸ ਦੇਖਦੀ ਹੈ।
ਹੂੰ
ਜੇ ਬੈਂਕ ਨੂੰ ਕੋਈ ਡਾਊਟ ਹੁੰਦਾ ਹੈ ਤਾਂ ਉਹ ਅਸੈਸਰ 'ਤੇ ਉਹ ਮੰਗ ਵੀ ਸਕਦਾ ਤੁਹਾਡੇ ਤੋਂ ਜਿਹੜੀ ਹੈਗੀ ਆ ਬੈਂਕ ਸਟੇਟਮੈਂਟ ਤਿੰਨ ਮਹੀਨੇ ਦੀ।
ਹੂੰ
ਬਟ ਐਜ਼ ਬੀਇੰਗ ਜਿੱਦਾਂ ਅਸੀਂ ਸਰਵ ਕਰਦੇ ਹਾਂ, ਬੈਂਕ ਲਈ ਵੀ ਕੰਮ ਕਰਦੇ ਹਾਂ, ਅਸੀਂ ਡਾਕੂਮੈਂਟਸ ਜਿਹੜੇ ਅਸੀਂ ਸਾਡੀ as a being a mortgage broker ਅਸੀਂ ਵੈਰੀਫਾਈ ਕਰਦੇ ਹਾਂ ਕਿ ਬੰਦਾ ਜੈਨੂਇਨ ਹੈ।
ਹੂੰ ਹੂੰ
ਉਹਦੇ ਲਈ ਫਿਰ ਅਸੀਂ ਤਿੰਨ ਮਹੀਨੇ ਦੀ ਜਿਹੜੀ ਸਟੇਟਮੈਂਟ ਮੰਗਦੇ ਹਾਂ, ਉਹਦੇ 'ਚ ਉਹਦੀ ਸੈਲਰੀ ਜਿਹੜੀ ਦੇਖਦੇ ਹਾਂ, ਫਿਰ ਉਹਦੇ ਜਿਹੜੇ ਮੰਥਲੀ ਖਰਚੇ ਨੇ ਉਹ ਦੇਖਦੇ ਹਾਂ, ਅਤੇ ਉਹ ਸਾਰਾ ਕੁਛ ਫਿਗਰ ਆਊਟ ਕਰਕੇ ਜਿਹੜਾ ਫਿਰ ਉਹ ਆਪਾਂ ਫਾਈਲ ਲੌਂਚ ਕਰ ਦਿੰਦੇ ਹਾਂ।
ਹੂੰ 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 ਇਹ ਇਹਦੇ ਵਿੱਚ ਜਿਵੇਂ ਹੁੰਦਾ, ਇੱਕ ਤਾਂ ਹੋਊਗਾ ਜਿਹੜੇ ਜੌਬ ਕਰਦੇ ਆ, ਸਾਰਾ ਟੀ ਐਫ ਐਨ ਤੇ ਕੰਮ ਕਰਦੇ ਆ।
ਹਾਂਜੀ ਹਾਂਜੀ
ਆਸਟ੍ਰੇਲੀਆ 'ਚ ਇੱਕ ਇਹ ਵੀ ਰੁਝਾਨ ਆ ਏ ਵੀ ਐਨ ਤੇ ਕੰਮ ਕਰਨਾ, ਵੀ ਉਹਦਾ ਕੀ ਫਰਕ ਆ ਦੂਜੇ ਨਾਲੋਂ?
ਹਾਂਜੀ
ਜਿਵੇਂ ਹੁਣ ਬਹੁਤ ਸਾਰੇ ਭਰਾ ਆਪਣੇ ਊਬਰ ਵੀ ਚਲਾਉਂਦੇ ਆ, ਏ ਵੀ ਐਨ ਤੇ ਕੰਮ ਕਰਦੇ ਆ, ਇਹਨਾਂ ਨੂੰ ਕਿਵੇਂ ਦੇਖਿਆ ਜਾਂਦਾ ਹੈ ਸਾਰੇ ਸੀਨ ਦੇ ਵਿੱਚ?
ਹਾਂਜੀ ਹਾਂਜੀ। ਇਹਨਾਂ ਨੂੰ ਜਿਹੜੇ ਤਾਂ ਦੇਖੋ ਇਹ ਆ ਜਾਂਦੇ ਸੈਲਫ ਇੰਪਲੋਇਡ ਜਾਂ ਸੋਲ ਟਰੇਡਰ ਕਹਿ ਲਓ, ਇਹਨਾਂ ਨੂੰ ਬੈਂਕਸ ਦੇਖਦੀਆਂ ਨੇ ਰਿਸਕੀ ਟ੍ਰਾਂਜੈਕਸ਼ਨ।
ਹੂੰ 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 ਅੱਛਾ।
ਜਿੱਦਾਂ ਤੁਹਾਡਾ ਬਿਜ਼ਨਸ ਜ਼ਿਆਦਾ ਪੁਰਾਣਾ ਨਹੀਂ ਹੈਗਾ ਅਤੇ ਫਿਰ ਉਹ ਬੈਂਕ ਇਹ ਕੰਸੀਡਰ ਕਰਦੀ ਹੈ ਕਿ ਤੁਸੀਂ ਨਵਾਂ ਬਿਜ਼ਨਸ ਸ਼ੁਰੂ ਕੀਤਾ, ਹੋ ਸਕਦਾ ਤੁਹਾਡਾ ਚੱਲੇ, ਹੋ ਸਕਦਾ ਨਾ ਚੱਲੇ, ਫਿਰ ਉਸ ਤੋਂ ਬਾਅਦ ਕੀ ਕਰੋਗੇ, ਕਿੱਥੋਂ ਪੇ ਆਊਟ ਕਰੋਗੇ।
ਹੂੰ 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 ਹੂੰ
ਉਹ ਇਸ ਕਰਕੇ ਫਿਰ ਉਹ ਬੈਂਕ ਕਹਿੰਦੀ ਹੈ ਕਿ ਤੁਸੀਂ ਦੋ ਸਾਲ ਪੁਰਾਣੇ ਆਪਣੇ ਫਾਈਨੈਂਸ਼ੀਅਲ ਸਾਨੂੰ ਦਿਓ, ਜਾਂ ਤੁਹਾਡਾ ਦੋ ਸਾਲ ਦਾ ਏ ਬੀ ਐਨ ਪੁਰਾਣਾ ਹੋਣਾ ਚਾਹੀਦਾ, ਤੁਸੀਂ ਦੋ ਸਾਲ ਤੋਂ ਕੰਮ ਕਰਦੇ ਹੋਣੇ ਚਾਹੀਦੇ ਆ।
ਜੀ ਜੀ ਜੀ।
ਹਾਂਜੀ, ਉਸ ਦੇ ਵਿੱਚ ਅਗਾਂਹ ਅੱਗੇ ਆਪਾਂ ਜੇ ਉਹਨੂੰ ਹੋਰ ਐਕਸਪਲੋਰ ਕਰੀਏ ਤਾਂ ਕਈ ਲੈਂਡਰਸ ਹੈਗੇ ਆ ਜਿਹੜੇ ਉਹਦੇ 'ਚ ਜਿਹੜੀਆਂ ਈਜ਼ੀ ਆਪਸ਼ਨਸ ਦੇ ਦਿੰਦੇ ਆ। ਕਈ ਤਾਂ ਦੇਖਦੇ ਆ ਵੀ ਟ੍ਰਾਂਜੈਕਸ਼ਨਸ ਦੇਖਦੇ ਆ, ਆਪਣੇ ਟੈਕਸ ਰਿਟਰਨ ਵਗੈਰਾ ਦੇਖਦੇ ਆ, ਜਾਂ ਤੁਸੀਂ ਕੁਛ ਲੈਂਡਰਸ ਹੈ ਜਿਨ੍ਹਾਂ ਨੇ ਈਜ਼ਮੈਂਟ ਦਿੱਤੀ ਹੋਈ ਆ ਸੈਲਫ ਇੰਪਲੋਇਰਸ ਜਿਹੜੇ ਹੈਗੇ ਆ ਉਹਨਾਂ ਨੂੰ, ਬਈ ਉਹ ਆਪਣਾ ਅਕਾਊਂਟੈਂਟ ਲੈਟਰ ਦੇ ਨਾਲ ਵੀ ਐਕਸੈਪਟ ਕਰ ਲੈਂਦੇ ਆ।
ਹੂੰ ਹੂੰ ਚੱਲ ਜਾਂਦੇ। ਅੱਛਾ, ਨਹੀਂ ਹਰੇਕ ਦਾ ਇੱਕ ਆਪਣੀ ਕੰਡੀਸ਼ਨ ਹੈ ਜੀ।
ਹਾਂਜੀ, ਹਰੇਕ ਲੈਂਡਰ ਦੀ, ਹਰੇਕ ਲੋਨ ਦੀ ਆਪਣੀ ਕੰਡੀਸ਼ਨ ਹੈ।
ਜੀ
ਅਤੇ ਇਹ ਮਿਨੀਮਮ ਜੇ ਆਪਾਂ ਹਰੇਕ ਬੈਂਕ ਨਾਲ ਦੇਖਣਾ ਹੋਵੇ ਤਾਂ ਮਿਨੀਮਮ ਹਰੇਕ ਬੈਂਕ ਦੋ ਸਾਲ ਪੁਰਾਣਾ ਮੰਗਦੀ ਹੈ ਏ ਬੀ ਐਨ, ਅਤੇ ਦੋ ਸਾਲ ਦੀ ਤੁਹਾਡੀ ਟੈਕਸ ਰਿਟਰਨ ਜਿਹੜੀ ਫੁੱਲ ਡੌਕ ਜੇ ਜਾਣਾ ਹੋਵੇ ਆਪਾਂ ਐਪਲੀਕੇਸ਼ਨ ਦੇ ਨਾਲ।
ਜੀ ਜੀ
ਅਤੇ ਫਿਰ ਉਸ ਤੋਂ ਬਾਅਦ ਜਿਹੜੀ ਹੈਗੀ ਆ ਟੀ ਐਫ ਐਨ 'ਤੇ ਅਗਰ ਬੰਦਾ ਕੰਮ ਕਰ ਰਿਹਾ, ਉਹ ਸਿਰਫ ਆਪਾਂ ਨੂੰ ਜਿਹੜਾ ਪ੍ਰੋਬੇਸ਼ਨ ਪੀਰੀਅਡ ਆ, ਕਈ ਬੈਂਕਸ ਹੈਗੀਆਂ ਜਿਹੜੀਆਂ ਐਗਜ਼ੈਂਪਟ ਕਰ ਦਿੰਦੀਆਂ ਵੀ ਤੁਹਾਨੂੰ ਤੁਹਾਡੇ ਕੋਲ ਨਵੀਂ ਜੋਬ ਹੈਗੀ ਆ ਔਰ ਤੁਸੀਂ ਸ਼ੋਅ ਕਰ ਦਿਓ ਕਿ ਪ੍ਰੀਵੀਅਸਲੀ ਵੀ ਤੁਸੀਂ ਜੌਬ ਕਰ ਰਹੇ ਸੀ, ਸਿਮਿਲਰ ਹੀ ਜੌਬ ਕਰ ਰਹੇ ਸੀ, ਤੁਸੀਂ ਕਿਸੇ ਹੋਰ ਕੰਪਨੀ ਦੇ ਵਿੱਚ ਐਪਰੀਸ਼ੀਏਸ਼ਨ ਲਈ ਤੁਸੀਂ ਜਿਹੜਾ ਜੌਬ ਸਟਾਰਟ ਕੀਤੀ ਹੈ, ਉੱਥੇ ਨਵੀਂ ਜੌਬ ਹੁੰਦੀ ਹੈ, ਫਿਰ ਉਹ ਕੰਸੀਡਰ ਜਿਹੜੇ ਆਲਮੋਸਟ ਹਰੇਕ ਲੈਂਡਰ ਕਰ ਲੈਂਦਾ।
ਜੀ ਹੂੰ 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 ਜੀ।
ਕੁਛ ਕੁ ਲੈਂਡਰ ਹੈ ਜਿਹੜੇ ਨਵੀਂ ਜੌਬ ਵੀ ਐਕਸੈਪਟ ਕਰ ਲੈਂਦੇ ਆ।
ਹੂੰ
ਈਵਨ ਤੁਸੀਂ ਇੱਕ ਪੇ ਸਲਿੱਪ ਨਾਲ ਵੀ ਜਾ ਸਕਦੇ ਹੋ, ਬਟ ਤੁਹਾਨੂੰ
ਜੀ ਜੀ ਮੈਨੇ ਹਰ ਬੰਦੇ ਦਾ ਜਾਣੀ ਕੇਸ ਵੱਖਰਾ, ਸਿਨੈਰੀਓ ਵੱਖਰਾ।
ਹਰੇਕ ਬੰਦੇ ਦਾ ਵੱਖਰੋ ਵੱਖਰਾ ਕੇਸ ਹੈ।
ਹਾਂ, ਇਹਨੂੰ ਮੋਟੇ ਨੂੰ।
ਇਸੇ ਕਰਕੇ ਆਪਾਂ ਕਹਿੰਦੇ ਆ ਵੀ ਆਪਾਂ ਨੂੰ ਹਮੇਸ਼ਾ ਸਲਾਹ ਲੈ ਲੈਣੀ ਚਾਹੀਦੀ ਹੈ।
ਹੂੰ
ਸਿਆਹ ਤਾਂ ਸਲਾਹ ਤਾਂ ਸਿਆਣੇ ਕਹਿੰਦੇ ਨੇ ਵੀ ਕੰਧ ਤੋਂ ਵੀ ਲੈ ਲੈਣੀ ਚਾਹੀਦੀ ਹੈ।
ਹੂੰ
ਸੋ ਆਪਾਂ ਨੂੰ ਰੈਦਰ then ਮਤਲਬ ਜਿਹੜਾ ਬੈਂਕ ਦੇ ਵਿੱਚ ਜਾ ਕੇ ਇੱਕ ਬੈਂਕ ਦੀ ਆਪਾਂ ਲਕੀਰ ਦੇ ਫਕੀਰ ਆ, ਹਾਂਜੀ।
ਹੂੰ ਉਹਦਾ ਲਕੀਰ ਦੀ ਫਕੀਰ ਆ ਨਾ ਉਹਦਾ। ਹੂੰ
ਸੋ ਜਿਹੜੇ ਬ੍ਰੋਕਰਸ ਹੁੰਦੇ ਆ, ਉਹਨਾਂ ਕੋਲ ਜਿੰਨੀਆਂ ਮਾਰਕੀਟਸ ਦੇ ਵਿੱਚ ਬੈਂਕ ਹੈਗੀਆਂ, ਉਹ ਸਾਰਿਆਂ ਨਾਲ ਹੀ ਐਕਰੀਡੇਟਡ ਹੁੰਦੇ ਆ।
ਈਵਨ ਈਵਨ ਛੋਟੇ ਲੈਂਡਰ ਵੀ ਹੁੰਦੇ ਆ ਜਿਹੜੇ ਥੋੜਾ ਇੰਟਰਸਟ ਰੇਟ ਵੱਧ ਲੈ ਲੈਂਦੇ ਆ ਥੋੜਾ, ਹੈ ਨਾ ਜੀ?
ਛੋਟੇ ਲੈਂਡਰ ਵੀ ਹੁੰਦੇ ਆ ਉਹਨਾਂ ਨੇ, ਹਾਂਜੀ ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਅੜਾ ਅੜਿਆ ਗੱਡਾ ਉਧਰੋਂ ਵੀ ਨਿਕਲ ਜਾਂਦਾ
ਅੜਿਆ ਗੱਡਾ ਵੀ, ਹਾਂਜੀ। ਉਹ ਫਿਰ ਤੁਹਾਨੂੰ ਪਤਾ ਹੀ ਆ ਹੁਣ ਆਪਾਂ ਜਿਵੇਂ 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 ਕਿਸੇ ਦਾ ਕੋਈ ਸਿਨੈਰੀਓ ਆ ਜਾਂ ਰਿਕੁਆਇਰਮੈਂਟ ਆ, ਉਹਦੇ ਹਿਸਾਬ ਨਾਲ ਫਿਰ ਆਪਾਂ ਉਹਨੂੰ ਰਿਕਮੈਂਡ ਕਰਦੇ ਆ ਵੀ ਤੈਨੂੰ ਕਿਹੜਾ ਲੈਂਡਰ ਬੈਸਟ ਰਹੂਗਾ।
ਜੀ। ਜੀ। ਇੱਕ ਮੈਨੂੰ ਇਹ ਦੱਸੋ, ਜਿਵੇਂ ਹੁਣ ਇੱਥੇ ਬੜੀ ਚਰਚਾ ਚੱਲਦੀ, ਵੈਸੇ ਚਲੋ ਹੁਣ ਇਸ ਵਾਰ ਲੇਬਰ ਨੇ ਇਹ ਤਾਂ ਕੀਤਾ ਸੀ ਵੀ ਪੰਜ ਪਰਸੈਂਟ ਭਾਈ ਅਸੀਂ ਲੋਨ ਕਰਾ ਕੇ first home buyer ਨੂੰ ਦੇਵਾਂਗੇ।
ਹਾਂਜੀ ਹਾਂਜੀ
ਉਤਲਾ ਜਿਹੜਾ ਹੈ, ਕਿਉਂਕਿ ਉਹ ਮੈਨੂੰ ਲੱਗਦਾ ਇੰਸ਼ੋਰੈਂਸ ਵਗੈਰਾ ਕੁਝ ਕਰਾਉਂਦੇ ਆ ਜੇ ਉੱਤੇ ਕਰਨਾ ਹੁੰਦਾ।
ਹਾਂਜੀ ਹਾਂਜੀ ਹਾਂਜੀ
ਪੰਜ ਪਰਸੈਂਟ ਕਿਹਦੇ ਲਈ, ਦਸ ਪਰਸੈਂਟ ਕਿਹਦੇ ਲਈ, ਵੀਹ, ਇਹ ਸਮਝਾਓ, ਕਿਉਂਕਿ ਹਰੇਕ ਬੰਦੇ ਲਈ ਇਹ ਹੁੰਦਾ ਵੀ ਚੱਲ ਰਿਹਾ ਵੀ ਪੰਜ ਪਰਸੈਂਟ ਤੇ ਲੋਨ ਹੋ ਜਾਂਦਾ, ਪਰ ਹਰੇਕ ਦਾ ਨਹੀਂ ਹੁੰਦਾ।
ਹਾਂਜੀ। ਪੰਜ ਪਰਸੈਂਟ ਤੇ ਲੋਨ ਹੋ ਜਾਂਦਾ। ਤੁਸੀਂ ਇਹ ਗਵਰਨਮੈਂਟ ਦੀ ਸਕੀਮ, ਫੈਡਰਲ ਗਵਰਨਮੈਂਟ ਦੀ ਸਕੀਮ ਹੈ। ਤੁਸੀਂ ਜੇ ਤੁਹਾਡੇ ਕੋਲ ਜੈਨੂਇਨ ਡਿਪੋਜ਼ਿਟ ਹੈਗਾ ਪੰਜ ਪਰਸੈਂਟ, ਤੁਸੀਂ first home buyer ਹੋਣੇ ਚਾਹੀਦੇ ਹੋ।
ਹੂੰ
ਐਜ਼ ਪਰ ਕਰੰਟ ਲਾਜ਼ ਇਹ ਹੈਗਾ ਵੀ ਤੁਸੀਂ ਤੁਹਾਡੀ ਇਨਕਮ ਦੀ ਜਿਹੜੀ ਥ੍ਰੈਸ਼ਹੋਲਡ ਹੈ, ਅਗਰ ਸਿੰਗਲ ਐਪਲੀਕੈਂਟ ਹੈ ਤੇ ਇੱਕ ਹੰਡਰਡ ਐਂਡ ਟਵੰਟੀ ਫਾਈਵ ਤੋਂ ਜ਼ਿਆਦਾ ਨਹੀਂ ਹੋਣੀ ਚਾਹੀਦੀ, ਤੇ ਅਗਰ ਤੁਸੀਂ ਕਪਲ ਹੋ ਤੇ ਤੁਹਾਡੀ ਦੋ ਲੱਖ ਤੋਂ ਜ਼ਿਆਦਾ ਨਹੀਂ ਹੋਣੀ ਚਾਹੀਦੀ, ਤੇ ਉਹ ਤੁਸੀਂ ਉਸ ਚੀਜ਼ ਲਈ ਐਲੀਜੀਬਲ ਹੋ।
ਹੂੰ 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 ਜੀ।
ਉਹ L M I waive off ਹੋ ਜਾਂਦੀ ਉਹਦੇ ਨਾਲ।
ਹੂੰ
ਐਲ ਐਮ I ਹੁੰਦੀ ਆ ਵੀ ਜੇ ਤੁਹਾਡਾ ਜਿਹੜਾ ਡਿਪੋਜ਼ਿਟ ਆ ਵੀਹ ਪਰਸੈਂਟ ਤੋਂ ਘੱਟ ਹੈ ਤੇ ਬੈਂਕ ਫਿਰ ਉਸ ਟ੍ਰਾਂਜੈਕਸ਼ਨ ਨੂੰ ਰਿਸਕੀ ਟ੍ਰਾਂਜੈਕਸ਼ਨ ਮੰਨਦੀ ਹੈ।
ਹੂੰ
ਕੱਲ੍ਹ ਨੂੰ ਵੈਲਿਊਏਸ਼ਨ ਪ੍ਰਾਪਰਟੀ ਦੀ ਗਿਰ ਗਈ ਜਾਂ ਬੰਦਾ ਡਿਫਾਲਟ ਕਰ ਗਿਆ, ਸਾਨੂੰ ਵੈਲਿਊਏਸ਼ਨ ਓਨੀ ਨਾ ਮਿਲੀ, ਅਸੀਂ ਅਗਰ ਪ੍ਰਾਪਰਟੀ ਵੇਚੀਏ ਕੱਲ੍ਹ ਨੂੰ ਆਪਣੇ ਪੈਸੇ ਐਕਵਾਇਰ ਕਰਨ ਲਈ, ਤਾਂ ਉਹ ਇੱਕ ਇੰਸ਼ੋਰੈਂਸ ਲੈਂਦੇ ਆ ਜਿਹਦਾ ਫਾਇਦਾ ਲੈਂਡਰ ਨੂੰ ਹੁੰਦਾ ਔਰ ਪੇ ਕਲਾਇੰਟ ਨੂੰ ਕਰਨੀ ਪੈਂਦੀ ਹੈ।
ਹੂੰ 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 ਹੂੰ
ਤੇ ਅਗਰ ਉਹ ਜਿਹੜੇ ਫਸਟ ਹੋਮ ਬਾਇਰਸ ਆ, ਉਹਨਾਂ ਲਈ ਜਿਹੜੀ ਫੈਡਰਲ ਗਵਰਨਮੈਂਟ ਨੇ ਜਿਹੜੀ ਸਕੀਮ ਇਹ ਪੰਜ ਪਰਸੈਂਟ ਵਾਲੀ, ਇਹ ਮਿਨੀਮਮ ਪੰਜ ਪਰਸੈਂਟ ਹੈ।
ਹੂੰ
ਤੁਸੀਂ ਦਸ ਪਰਸੈਂਟ ਨਾਲ ਵੀ ਜਾ ਸਕਦੇ ਹੋ ਇਸ ਸਕੀਮ ਦੇ ਤਹਿਤ, ਪੰਦਰਾਂ ਨਾਲ ਵੀ ਜਾ ਸਕਦੇ ਹੋ, ਅੱਠ ਨਾਲ ਵੀ ਜਾ ਸਕਦੇ ਹੋ, ਸੱਤ ਨਾਲ ਵੀ ਜਾ ਸਕਦੇ ਹੋ, ਮਿਨੀਮਮ ਪੰਜ ਪਰਸੈਂਟ।
ਹੂੰ ਹੂੰ ਜੀ। ਡਿਪੈਂਡ ਕਰਦਾ ਤੁਹਾਡਾ ਕਿੰਨਾ। ਹਾਂ, ਮਿਨੀਮਮ ਪੰਜ ਹੁਣ।
ਹਾਂ, ਮਿਨੀਮਮ ਪੰਜ ਪਰਸੈਂਟ ਆ, ਹਾਂਜੀ। ਉਹਦੇ 'ਚ ਇਹ ਆ ਵੀ ਤੁਹਾਨੂੰ ਫਿਰ ਜਿਹੜੀ ਐਲ ਐਮ I ਪੂਰੀ ਤਰ੍ਹਾਂ, ਯੂਜ਼ਲੀ ਇਹ ਦੋ ਕੁ ਪਰਸੈਂਟ ਹੁੰਦੀ ਹੈ ਲੋਨ ਅਮਾਊਂਟ ਦੀ, ਤੇ ਫਿਰ ਉਹ ਤੁਹਾਨੂੰ,
ਅੱਛਾ, ਜਾਣੀ ਛੇ ਲੱਖ ਦਾ ਜੇ ਲੋਨ ਕਰਾਇਆ, ਬਾਰਾਂ ਹਜ਼ਾਰ ਡਾਲਰ। ਹਾਂ
ਹਾਂਜੀ, ਬਾਰਾਂ ਤੋਂ ਪੰਦਰਾਂ ਵੀ ਹੋ ਸਕਦੀ ਹੈ, ਇਹ ਡਿਪੈਂਡ ਕਰਦਾ ਲੈਂਡਰ 'ਤੇ ਵੀ, ਬਟ ਐਵਰੇਜ ਤੁਸੀਂ ਕਹਿ ਲਓ ਕਿ ਦੋ ਕੁ ਪਰਸੈਂਟ
ਜੀ। ਨਹੀਂ, ਉਹ ਜਿਹੜਾ ਬਾਰਾਂ ਹਜ਼ਾਰ ਫਿਰ ਉਹਨੂੰ ਪੰਜ ਦੇ ਨਾਲ ਪਲੱਸ ਕਰਕੇ ਦੇਣਾ ਪੈਂਦਾ ਕਿ ਪਹਿਲਾਂ ਹੀ ਦੇਣਾ ਪੈਂਦਾ, ਜਾਂ ਕੀ ਉਹਦਾ ਕੀ ਸਿਸਟਮ ਹੈ?
ਉਹ ਲੋਨ 'ਚ ਵੀ ਐਡ ਹੋ ਜਾਂਦੀ ਹੈ ਅਤੇ ਆਪਾਂ ਆਪਣੇ ਵੱਲੋਂ ਦੇ ਵੀ ਸਕਦੇ ਹਾਂ ਉਹ।
ਜੀ ਜੀ
ਹਾਂਜੀ, ਲੋਨ ਦੇ ਵਿੱਚ ਵੀ ਟੋਪ ਅਪ ਹੋ ਜਾਂਦੀ ਆ ਉਹ।
ਜੀ। ਅੱਛਾ, ਯਾਨੀ ਲੋਨ ਹੀ ਤੁਹਾਡਾ ਛੇ ਦੀ ਥਾਂ ਛੇ ਬਾਰਾਂ ਦਾ ਹੋ ਜੂ।
ਹਾਂਜੀ, ਛੇ ਬਾਰਾਂ ਦਾ ਹੋ ਜਾਊਗਾ।
ਜੀ।
ਫਿਰ ਇਹ ਆ ਵੀ ਜਿਹੜੇ ਸਾਰੇ ਲੈਂਡਰਸ ਪਾਰਟੀਸਪੇਟਿੰਗ ਨਹੀਂ ਹੈਗੇ ਇਸ ਸਕੀਮ ਦੇ ਵਿੱਚ, ਕੁਛ ਕੁ ਲੈਂਡਰ ਹੈਗੇ ਆ ਜਿਹੜੇ ਮੇਜਰ ਬੈਂਕਸ ਹੈਗੀਆਂ ਸਾਰੀਆਂ ਹੈਗੀਆਂ ਨੇ, ਕੁਛ ਪ੍ਰਾਈਵੇਟ ਲੈਂਡਰ ਹੈਗੇ ਆ ਜਿਹੜੇ ਨਹੀਂ, ਜਿਹੜੇ ਇਸ ਸਕੀਮ ਦੇ ਵਿੱਚ ਪਾਰਟੀਸਪੈਂਟ ਨਹੀਂ ਹੈਗੇ, ਅਤੇ ਫਿਰ ਉਹਨਾਂ ਦੇ ਨਾਲ ਆਪਣੀ ਇਹ ਇਹ ਸਕੀਮ ਦੇ ਤਹਿਤ ਨਹੀਂ ਜਾ ਸਕਦੇ।
ਹੂੰ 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 ਜੀ। ਮਤਲਬ ਪੰਜ ਤੇ ਕਿੰਨਾ ਕੁ ਔਖਾ, ਦਸ ਤੇ ਕੀ ਫਰਕ ਪੈ ਜਾਂਦਾ, ਵੀਹ ਤੇ ਚਲੋ ਸੌਖਾ ਹੈਗਾ ਹੀ ਹੈਗਾ, ਕੀ ਇਹ ਸਮਝਾਓ ਥੋੜ੍ਹੀ ਜਿਹੀ ਗੱਲਬਾਤ।
ਪੰਜ ਤੇ ਭਾਜੀ ਦੇਖੋ ਤੁਸੀਂ ਇਹ ਆ ਵੀ ਤੁਸੀਂ ਛੇਤੀ, ਤੁਸੀਂ ਆਪਾਂ ਨੂੰ ਐਂ ਹੁੰਦਾ ਵੀ ਆਪਣੇ ਕੋਲ ਕੋਈ ਜਾਂ ਘਰ ਵਿਕ ਰਿਹਾ ਅਤੇ ਬਟ ਆਪਣੇ ਕੋਲ ਦਸ ਪਰਸੈਂਟ ਡਿਪੋਜ਼ਿਟ ਜਾਂ ਵੀਹ ਪਰਸੈਂਟ ਹੈ ਨਹੀਂ, ਆਪਾਂ ਕਹਿੰਦੇ ਕਿ ਆਪਾਂ ਜਲਦੀ ਪੰਜ ਪਰਸੈਂਟ 'ਤੇ ਆਪਾਂ ਕਰਾ ਲਈਏ ਲੋਨ ਅਤੇ ਆਪਣੇ ਕੋਲ ਡਿਪੋਜ਼ਿਟ ਘੱਟ ਹੈ।
ਹੂੰ ਹੂੰ ਹੂੰ
ਫਿਰ ਉਹਦੇ 'ਚ ਇਹ ਆ ਵੀ ਤੁਸੀਂ ਪੰਜ ਪਰਸੈਂਟ ਦੇ ਕੇ ਨਾਈਨਟੀ ਫਾਈਵ ਪਰਸੈਂਟ ਤੁਹਾਨੂੰ ਬੈਂਕ ਲੈਂਡ ਕਰ ਦੂਗੀ, ਬਟ ਉਹਨਾਂ ਨੂੰ ਉਹਦੀ ਇੰਸ਼ੋਰੈਂਸ ਚਾਹੀਦੀ ਹੈ ਵੀ ਜੇ ਕੱਲ੍ਹ ਨੂੰ ਤੁਸੀਂ ਡਿਫੋਲਟ ਕਰਦੇ ਹੋ, ਉਹ ਕਲਾਇੰਟ ਲਈ ਈਜ਼ੀ ਹੋ ਜਾਂਦਾ ਵੀ ਉਹਨਾਂ ਨੂੰ ਘੱਟ ਡਿਪੋਜ਼ਿਟ ਦੇ ਨਾਲ ਉਹ ਆਪਣੇ ਘਰੇ ਵੜ ਜਾਂਦੇ।
ਹੂੰ ਹੂੰ ਵੜ ਜਾਂਦੇ ਵੀ ਚਲੋ ਆ ਕਿਸ਼ਤ ਹੀ ਦੋ ਚਾਰ ਸੌ ਡਾਲਰ ਵੱਧ ਹੀ ਆ।
ਹਾਂਜੀ, ਦੋ ਚ ਦੋ ਚਾਰ ਸੌ ਡਾਲਰ ਨਾਲ ਹਾਂਜੀ ਵੱਧਦੀ ਆ। ਫਿਰ ਉਹ ਇਹ ਵੀ ਤੁਸੀਂ ਕਰ ਸਕਦੇ ਹੋ ਵੀ ਜਿਵੇਂ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਚਾਰ ਛੇ ਮਹੀਨੇ ਦੇ ਵਿੱਚ ਹੋਰ ਆਪਾਂ ਕੰਮ ਕਰਕੇ ਡਿਪੋਜ਼ਿਟ ਕਰਕੇ
ਅੱਛਾ, ਉਹਦੇ 'ਚ ਟੌਪ ਅਪ ਵੀ ਕਰ ਸਕਦੇ,
ਤਾਂ ਉਹਦੇ 'ਚੋਂ ਆਪਾਂ ਫਿਰ ਉਹਨੂੰ ਟੋਪ ਅਪ ਕਰ ਸਕਦੇ ਹਾਂ, ਤਾਂ ਬੈਂਕ ਆਪਾਂ ਨੂੰ ਆਪਸ਼ਨ ਦੇ ਦਿੰਦੀ ਆ ਵੀ ਤੁਸੀਂ ਆਪਣੀ ਜਿਹੜੀ ਮੰਥਲੀ ਰਿਪੇਮੈਂਟ ਹੈਗੀ ਆ ਉਹਨੂੰ ਵਧਾ ਘਟਾ ਸਕਦੇ ਹਾਂ, ਆਪਾਂ ਹੋਰ ਡਿਪੋਜ਼ਿਟ ਦੇ ਸਕਦੇ ਹਾਂ ਉਹਦੇ ਵਿੱਚ।
ਵਧਾ ਸਕਦੇ ਹਾਂ। ਹੂੰ ਹੂੰ
ਸੋ ਇਹ ਜਿਹੜਾ ਇਹ ਫਾਇਦਾ ਇਹਦਾ ਇਹ ਆ ਵੀ ਤੁਸੀਂ ਜੇ ਛੇਤੀ ਆਪਣੇ, ਆਪਾਂ ਨੂੰ ਐਂ ਹੁੰਦਾ ਆਪਣੀ ਫੈਮਲੀਜ਼ ਨੂੰ ਖਾਸ ਕਰਕੇ ਕਿ ਆਪਣਾ ਘਰ ਹੋਵੇ, ਫਿਰ ਉਹ ਇਹ ਆ ਵੀ ਆਪਾਂ ਛੇਤੀ ਜਿਹੜਾ ਉਹਦੇ ਲਈ ਐਲੀਜੀਬਲ ਹੋ ਜਾਂਦੇ ਹਾਂ।
ਹੂੰ ਹੂੰ
ਕਈ ਹੈਗੇ ਆ ਜਿਹੜੇ ਜਿਨ੍ਹਾਂ ਕੋਲ ਦਸ ਪਰਸੈਂਟ ਵੀ ਹੁੰਦਾ, ਉਹਨਾਂ ਲਈ ਵੀ ਫਿਰ ਤੁਸੀਂ ਇਹਦੇ ਸਕੀਮ ਦੇ ਤਹਿਤ ਜਾ ਸਕਦੇ ਹੋ। ਉਹਦੇ ਲਈ ਫਿਰ ਬੈਨੀਫਿਟ ਇਹ ਹੋ ਜਾਂਦਾ ਕਿ ਜਿੰਨਾ ਜ਼ਿਆਦਾ ਡਿਪੋਜ਼ਿਟ ਆ ਉਨੀ ਤੁਹਾਡੀ ਜਿਹੜੀ ਤੁਹਾਨੂੰ ਇੰਟਰਸਟ ਰੇਟ ਵਗੈਰਾ ਵਧੀਆ ਮਿਲਦਾ, ਤੁਹਾਡੀ ਜਿਹੜੀ ਰਿਪੇਮੈਂਟ ਮੰਥਲੀ ਉਹ ਘੱਟ ਆਉਂਦੀ ਆ।
ਹੂੰ ਹੂੰ ਹੂੰ
ਬਟ ਜਿਹੜਾ ਜਿਵੇਂ ਤੁਸੀਂ ਇੱਕ ਇਹਦੇ ਨਾਲ ਇਹ ਸਕੀਮ ਦੇ ਵਿੱਚ ਇਹ ਫਾਇਦਾ ਹੋ ਜਾਂਦਾ, ਇੱਕ ਤਾਂ ਤੁਸੀਂ ਪੰਜ ਪਰਸੈਂਟ ਦੇ ਨਾਲ ਤੁਸੀਂ ਘਰ ਲੈ ਸਕਦੇ ਹੋ, ਔਰ ਸੈਕਿੰਡ ਇਹ ਹੈ ਵੀ ਤੁਹਾਨੂੰ ਜਿਹੜਾ ਇੰਟਰਸਟ ਰੇਟ ਆ ਉਹ ਵੀ ਵੀਹ ਪਰਸੈਂਟ ਵਾਲਾ ਮਿਲੂਗਾ।
ਹੂੰ ਅੱਛਾ,
ਹਾਂਜੀ, ਜਿਹੜਾ ਜਿਵੇਂ ਤੁਸੀਂ ਵੀਹ ਪਰਸੈਂਟ ਡਿਪੋਜ਼ਿਟ ਦੇ ਕੇ ਜਿਹੜਾ ਤੁਸੀਂ ਇੰਟਰਸਟ ਰੇਟ ਲਓਗੇ, ਹਾਂਜੀ, ਫਿਰ ਤੁਹਾਨੂੰ, ਹਾਂਜੀ, ਉਹ ਤੁਹਾਨੂੰ ਵੀਹ ਪਰਸੈਂਟ ਵਾਲਾ ਹੀ ਇੰਟਰਸਟ ਰੇਟ ਮਿਲੂ।
ਜਦੋਂ ਜਦੋਂ ਫੈਡਰਲ ਗਵਰਨਮੈਂਟ ਦੀ ਸਕੀਮ 'ਚ ਆ ਗਏ ਜਦੋਂ ਤੁਸੀਂ, ਤਾਂ ਤੁਹਾਨੂੰ ਐਕਸਟਰਾ ਵੱਧ ਨਹੀਂ ਦੇਣਾ ਪੈਣਾ। ਇਹ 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 ਸਹੂਲਤ ਮਿਲਦੀ ਇਕੱਲੇ first home buyer ਨੂੰ ਹੀ ਆ, ਇਨਵੈਸਟਰ ਦਾ ਸੀਨ ਵੱਖਰਾ ਹੋ ਜਾਂਦਾ।
ਹਾਂਜੀ, first home buyers ਨੂੰ। ਹਾਂਜੀ ਹਾਂਜੀ, ਇਹਦੇ 'ਚ ਤੁਸੀਂ ਕੋਈ ਵੀ ਜਿਹੜੀ ਨਵੀਂ ਪ੍ਰਾਪਰਟੀ ਵੀ ਲੈ ਸਕਦੇ ਹੋ, ਪੁਰਾਣੀ ਵੀ ਲੈ ਸਕਦੇ ਹੋ, ਅਤੇ ਉਹਦੀ ਜਿਹੜੀ ਵੈਲਿਊਏਸ਼ਨ ਆ ਪ੍ਰਾਪਰਟੀ ਦੀ ਉਹ ਸਾਢੇ ਸੱਤ ਲੱਖ ਤੋਂ ਜ਼ਿਆਦਾ ਨਹੀਂ ਹੋਣੀ ਚਾਹੀਦੀ ਵਿਕਟੋਰੀਆ ਦੇ ਵਿੱਚ।
ਹੂੰ ਹੂੰ ਆ ਵਿਕਟੋਰੀਆ ਦੇ ਵਿੱਚ ਜੀ ਸਾਢੇ ਸੱਤ, ਚਾਹੇ ਪੁਰਾਣੀ ਹੋਵੇ ਚਾਹੇ ਨਵੀਂ ਹੋਵੇ।
ਹਾਂਜੀ, ਚਾਹੇ ਪੁਰਾਣੀ ਹੋਵੇ ਚਾਹੇ ਨਵੀਂ ਹੋਵੇ।
ਜੀ ਮੈਂ
ਜਿਹੜੀ ਫਸਟ ਹੋਮ ਬਾਇਰ ਗ੍ਰਾਂਟ ਆ, ਜਿਹੜੀ ਆਪਾਂ ਕਹਿੰਦੇ ਨੇ ਦਸ ਹਜ਼ਾਰ ਡਾਲਰ ਜਿਹੜੀ ਤੁਹਾਨੂੰ ਸਹਾਇਤਾ ਮਿਲਦੀ ਆ ਆਪਣੀ ਵਿਕਟੋਰੀਆ ਗਵਰਨਮੈਂਟ ਵੱਲੋਂ, ਉਹ ਬ੍ਰੈਂਡ ਨਿਊ ਪ੍ਰਾਪਰਟੀਆਂ ਤੇ।
ਜੀ। ਅੱਛਾ, ਉਹ ਪੁਰਾਣੇ ਤੇ ਨਹੀਂ ਮਿਲਦੀ।
ਉਹ ਪੁਰਾਣੇ ਤੇ ਨਹੀਂ ਮਿਲਦੀ।
ਜੀ, ਜੇ ਬ੍ਰੈਂਡ ਨਿਊ ਘਰ ਲੈਂਦੇ ਆ ਤਾਂ ਦਸ ਹਜ਼ਾਰ ਡਾਲਰ ਦੀ ਆਪਾਂ ਨੂੰ ਸਹੂਲਤ ਮਿਲ, ਤੇ ਉਹ ਉਹ ਤੁਹਾਡੇ ਡਿਪੋਜ਼ਿਟ 'ਚ ਐਡ ਹੋ ਜਾਂਦੀ ਕਿ ਜਾਂ ਉਹ ਤੋਂ ਅਲੱਗ ਹੋ ਜਾਂਦਾ ਉਹ ਸਾਰਾ ਸਿਸਟਮ?
ਹਾਂਜੀ, ਉਹ ਦਸ ਹਜ਼ਾਰ ਦੀ ਗ੍ਰਾਂਟ ਆਪਾਂ,
ਉਹ ਵੀ ਉਹ ਜਿਵੇਂ ਮੰਨ ਲਓ ਵੀ ਮੰਨ ਲਓ ਵੀ ਤੁਹਾਡੇ ਕੋਲ ਪੰਜ ਤੋਂ ਵੀ ਘੱਟ ਆ ਦਸ ਹਜ਼ਾਰ, ਉਹ ਤੁਸੀਂ ਐਡ ਕਰ ਸਕਦੇ ਹੋ ਉਹ 'ਚ?
ਉਹ ਡਿਪੋਜ਼ਿਟ 'ਚ ਐਡ ਹੋ ਜਾਂਦੀ ਹੈ। ਹਾਂਜੀ ਹਾਂਜੀ, ਮੰਨ ਲਓ ਤੁਸੀਂ ਛੇ ਲੱਖ ਦਾ ਘਰ ਲੈਣਾ, ਤੁਹਾਡੀ ਸਟੈਂਪ ਡਿਊਟੀ ਹੋ ਗਈ ਜ਼ੀਰੋ, ਕਿਉਂਕਿ ਛੇ ਲੱਖ ਤੱਕ ਜ਼ੀਰੋ ਸਟੈਂਪ ਡਿਊਟੀ ਹੈ ਫਸਟ ਹੋਮ ਬਾਇਰ ਨੂੰ, ਠੀਕ ਹੈ।
ਹੂੰ ਹਾਂ ਜੀ ਜੀ
ਤੁਸੀਂ ਤੁਹਾਡੇ ਕੋਲ ਪੱਚੀ ਹਜ਼ਾਰ ਡਾਲਰ ਹੈਗਾ, ਤੁਸੀਂ ਦਸ ਹਜ਼ਾਰ ਦੀ ਤੁਹਾਨੂੰ ਗ੍ਰਾਂਟ ਮਿਲ ਗਈ, ਤੁਹਾਡੇ ਕੋਲ ਟੋਟਲ ਪੈਂਤੀ ਹੋ ਗਿਆ।
ਜੀ ਜੀ ਜੀ
ਪੰਜ ਪਰਸੈਂਟ ਤੁਸੀਂ ਉਹਦਾ ਡਿਪੋਜ਼ਿਟ ਦੇਤਾ, ਨਾਲ ਤੁਸੀਂ ਫਸਟ ਹੋਮ ਗਰੰਟੀ ਦੀ ਸਕੀਮ ਵੀ ਤੁਹਾਨੂੰ ਮਿਲ ਗਈ, ਤੁਸੀਂ ਐਲ ਐਮ I we wave of ਕਰਾ ਲਈ, ਤੁਹਾਨੂੰ ਸਟੈਂਪ ਡਿਊਟੀ ਵੀ ਨਹੀਂ ਭਰਨੀ ਪਈ, ਠੀਕ ਹੈ।
ਤੀਹ ਹਜ਼ਾਰ ਡਾਲਰ ਦਿੱਤਾ ਜੀ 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 ਹੂੰ
ਫਿਰ ਤੁਹਾਨੂੰ ਗ੍ਰਾਂਟ ਵੀ ਦਸ ਹਜ਼ਾਰ ਮਿਲੀ ਹੈ ਔਰ ਉਸ ਉਸ ਦੇ ਉੱਪਰ ਤੁਹਾਨੂੰ ਇੰਟਰਸਟ ਰੇਟ ਵੀ ਉਹ ਮਿਲਿਆ ਜਿਹੜਾ ਵੀਹ ਪਰਸੈਂਟ ਨੂੰ ਮਿਲਦਾ, ਠੀਕ ਹੈ।
ਹੂੰ ਹੂੰ
ਤੇ ਜਿਹੜੇ ਉੱਪਰ ਜਿਹੜਾ ਪੰਜ ਹਜ਼ਾਰ ਆ, ਤੁਹਾਡੀ ਜਿਵੇਂ ਕਨਵੇਂਸਰ ਦੀ ਕੋਸਟ ਕਵਰ ਹੋ ਗਈ ਜਾਂ ਉਹਨੂੰ ਜਿਹੜੀਆਂ ਅਦਰ ਕੋਸਟਸ ਰਿਲੇਟਡ ਹੁੰਦੀਆਂ ਪ੍ਰਾਪਰਟੀ ਪਰਚੇਜ਼ ਪ੍ਰੋਸੈਸ ਦੇ ਵਿੱਚ, ਉਹ ਫਿਰ ਉਹ ਪੰਜ ਹਜ਼ਾਰ ਡਾਲਰ ਉਹ ਕਵਰ ਕਰ ਲੈਂਦਾ।
ਜੀ ਜੀ ਜੀ। ਮੈਨੂੰ ਸੇਖੋਂ ਸਾਹਿਬ ਹੁਣ ਇਹ ਦੱਸੋ, ਗੱਲਬਾਤ ਇੱਕ ਤਾਂ ਇਹ ਹੋ ਗਿਆ, ਆਪਣੇ ਜਿਹੜੇ ਦੇਖਣ ਵਾਲੇ ਦਰਸ਼ਕ ਆ ਉਹ ਨਿਊਜ਼ੀਲੈਂਡ ਤੋਂ ਵੀ ਕਾਫੀ ਆ।
ਹਾਂਜੀ ਹਾਂਜੀ
ਨਿਊਜ਼ੀਲੈਂਡ ਤੋਂ ਸਾਡੇ ਭੈਣ ਭਰਾ ਆਉਂਦੇ ਨੇ, ਉਹ ਆ ਕੇ ਪਹਿਲਾਂ ਰਿਸ਼ਤੇਦਾਰਾਂ ਦੇ ਘਰੇ ਰਹਿੰਦੇ ਆ ਜਾਂ ਦੋਸਤ ਮਿੱਤਰਾਂ ਦੇ ਰਹਿੰਦੇ ਆ।
ਹਾਂਜੀ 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 ਹਾਂਜੀ
ਉਹਨਾਂ ਦਾ ਮਨ ਹੁੰਦਾ ਵੀ ਆਪਾਂ ਰੈਂਟਲ ਘਰ ਲੈਣ ਦੀ ਬਜਾਏ ਆਪਾਂ ਸਿੱਧਾ ਆਪਣੇ ਜੀ ਜਿਹੜਾ ਹੈਗਾ ਕਿ ਉਹ ਕਰੀਏ।
ਹਾਂਜੀ
ਜੌਬ ਜੂਬ ਨਹੀਂ ਹੁੰਦੀ, ਪਰ ਹੁੰਦਾ ਵੀਹ ਪੱਚੀ ਪਰਸੈਂਟ ਉਹ ਡਿਪੋਜ਼ਿਟ ਲੈ ਕੇ ਆਉਂਦੇ ਆ, ਪੈਸੇ ਲੈ ਕੇ ਆਉਂਦੇ ਆ।
ਹਾਂਜੀ ਹਾਂਜੀ ਆਉਂਦੇ ਹਾਂਜੀ ਹਾਂਜੀ।
ਉਹਨਾਂ ਦੀ ਕੀ ਖੇਡ ਆ ਜੀ?
ਉਹਨਾਂ ਲਈ ਉਹਨਾਂ 'ਚ ਵੀ ਦੋ ਤਿੰਨ ਜਿਹੜੇ ਸਿਨੈਰੀਓਜ਼ ਹੈਗੇ ਨੇ।
ਹੂੰ
ਅਗਰ ਤਾਂ ਉਹ ਜਿਵੇਂ ਆ ਕੇ ਆਪਾਂ ਨੂੰ ਯੂਜ਼ਲੀ ਜੋਬ ਜੁਆਇਨ ਕਰਦੇ ਆ ਤੇ ਤੁਹਾਨੂੰ ਪ੍ਰਾਪਰਟੀ ਐਕਸਪਲੋਰ ਕਰਦਿਆਂ ਨੂੰ ਇੱਕ ਦੋ ਮਹੀਨੇ, ਤਿੰਨ ਮਹੀਨੇ ਲੱਗ ਜਾਂਦੇ ਆ।
ਲੱਗ ਲੱਗ ਜਾਂਦੇ ਲੱਗ ਲੱਗ ਜਾਂਦੇ।
ਸੋ ਅਗਰ ਤੁਹਾਡੀ ਨਵੀਂ ਜੋਬ ਹੈ, ਤੁਸੀਂ ਡਿਪੋਜ਼ਿਟ ਉੱਥੋਂ ਲੈ ਕੇ ਆਏ ਹੋ, ਜੈਨੂਅਨ ਡਿਪੋਜ਼ਿਟ ਹੈ, ਤੁਸੀਂ ਤੁਹਾਡੇ ਕੋਲ ਜੋਬ ਹੈ, ਤੇ ਈਜ਼ਲੀ ਤੁਸੀਂ ਸਾਰੀਆਂ ਜੋ ਫੈਸਿਲਿਟੀਜ਼ ਹੈਗੀਆਂ, ਜਿਹੜੀ ਗ੍ਰਾਂਟ ਵੀ ਲੈ ਸਕਦੇ ਹੋ, ਫਿਰ ਜਿਹੜੀ first home buyer guarantee scheme ਉਹਦੇ 'ਚ ਵੀ ਜਾ ਸਕਦੇ ਹੋ, ਤੇ ਕੋਈ ਜ਼ਿਆਦਾ ਕੋਈ ਮੇਜਰ ਡਿਫਰੈਂਸ ਨਹੀਂ ਹੈ ਉਹਦੇ ਲਈ।
ਹੂੰ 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 ਇਹ ਇੱਕ ਇੱਕ ਇਹਦੇ ਨਾਲ ਮੈਂ ਇੱਕ ਹੋਰ ਐਡ ਕਰਦਾ ਵੀ ਬਹੁਤਿਆਂ ਦੇ ਉੱਥੇ ਘਰ ਹੁੰਦਾ, ਵੇਚ ਕੇ ਨਹੀਂ ਆਏ ਹੁੰਦੇ, ਕੀ ਉਹ ਇੱਥੋਂ ਦੀ first home ਵਾਲੀ 'ਚ ਹੀ ਆਉਂਦੇ ਆ ਜਾਂ ਉਹਨਾਂ ਦਾ ਘਰ ਗਿਣਿਆ ਜਾਊਗਾ?
ਹਾਂਜੀ, ਉਹ ਇੱਥੋਂ ਦੀ first home ਵਾਲੀ ਚ ਆਉਂਦੇ ਜੀ, ਉੱਥੇ ਵਾਲੀ ਨਹੀਂ।
ਅੱਛਾ, ਜਾਣੀ ਉਹਨਾਂ ਦਾ ਉਹ ਪ੍ਰਾਪਰਟੀ ਉਹ ਕੋਈ ਮਸਲਾ ਨਹੀਂ ਹੈ।
ਹਾਂਜੀ, ਆਪ ਹਾਂਜੀ, ਕੋਈ ਫਰਕ ਨਹੀਂ ਪੈਂਦਾ।
ਅੱਛਾ, ਉਹਨਾਂ ਨੂੰ ਕੋਈ ਕੋਈ ਉਹਨਾਂ ਤੇ ਫਰਕ ਨਹੀਂ ਪੈਂਦਾ, ਉਹ ਛੇ ਲੱਖ ਵਾਲੀ ਗ੍ਰਾਂਟ ਵੀ ਲੈ ਸਕਦੇ, ਸਾਰਾ ਕੁਝ ਹੀ ਕਰ ਸਕਦੇ, ਜਾਣੀ ਇੱਥੇ ਵੀ first home buyer ਬਣ ਜਾਣਗੇ, ਉੱਥੇ ਵੀ first home buyer ਸੀਗੇ।
ਹਾਂਜੀ, ਸਾਰਾ ਕੁਝ ਹੀ ਕਰ ਸਕਦੇ ਹਾਂ ਜੀ। ਹਾਂਜੀ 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 ਇਹਦੇ 'ਚ ਇੱਕ ਸਿਨੈਰੀਓ ਹੋਰ ਹੈ, ਜਿਵੇਂ ਉੱਥੋਂ ਤੁਸੀਂ ਇੱਥੇ ਸ਼ਿਫਟ ਹੁੰਦੇ, ਕਪਲ ਸ਼ਿਫਟ ਹੁੰਦਾ, ਕਈ ਵਾਰੀ ਇੱਕ ਜਣਾ ਸਿਟੀਜ਼ਨ ਹੁੰਦਾ, ਦੂਸਰਾ ਇੰਡੀਅਨ ਪਾਸਪੋਰਟ ਹੋਲਡਰ ਹੁੰਦਾ।
ਜੀ ਹੂੰ ਹੂੰ ਹਾਂ, ਇਹ ਮੈਨੂੰ ਪੁੱਛਿਆ ਸੀ ਕਿਸੇ ਨੇ, ਹਾਂ ਸਵਾਲ।
ਹਾਂਜੀ, ਉਹਦੇ 'ਚ ਤੁਸੀਂ ਤੁਹਾਡੀ ਅਗਰ ਤੁਸੀਂ ਫਰਜ਼ ਕਰ ਲਓ ਕਿ ਤੁਹਾਡੀ ਵਾਈਫ ਜੋਬ ਕਰਦੀ ਹੈ ਔਰ ਉਹਦੇ ਕੋਲ ਜਿਹੜੀ ਸਿਟੀਜ਼ਨ ਨਹੀਂ ਹੈਗੀ ਨਿਊਜ਼ੀਲੈਂਡ ਦੀ, ਤਾਂ ਵੀ ਉਹਦੀ ਇਨਕਮ ਕੰਸੀਡਰ ਹੁੰਦੀ ਹੈ ਤੁਹਾਡੀ ਬੋਰੋਇੰਗ ਪਾਵਰ ਦੇ ਵਿੱਚ, ਤੁਹਾਡੀ ਸਰਵਿਸੇਬਿਲਟੀ ਦੇ ਵਿੱਚ ਉਹਦੀ ਇਨਕਮ ਕਾਊਂਟ ਹੁੰਦੀ ਆ, ਔਰ ਉਹ ਕੁਛ ਕੁ ਲੈਂਡਰਸ ਉਹਨੂੰ ਐਕਸੈਪਟ ਕਰ ਲੈਂਦੇ ਆ ਅਗਰ ਉਹ ਓਵਰ ਵੀ ਹੋਵੇ ਤਾਂ ਮੇਨ ਐਪਲੀਕੈਂਟ ਤੋਂ।
ਜੀ ਜੀ ਹੂੰ ਹੂੰ
ਉਹ ਤੁਸੀਂ ਉਹਨਾਂ ਨੂੰ ਸੈਕਿੰਡ ਐਪਲੀਕੈਂਟ ਲੈ ਸਕਦੇ ਹੋ ਔਰ ਉਹਨਾਂ ਦੀ ਇਨਕਮ ਜਿਹੜੀ ਮੇਨ ਇਨਕਮ, ਮੇਨ ਐਪਲੀਕੈਂਟ ਦੀ ਇਨਕਮ ਆ ਜਿਹੜੀ, ਉਹ ਜ਼ਿਆਦਾ ਹੋਣੀ ਚਾਹੀਦੀ ਉਹਦੇ ਤੋਂ।
ਹੂੰ ਅੱਛਾ, ਮੇਨ ਜਿਹੜੀ ਹਸਬੈਂਡ ਵਾਈਫ ਦੇ ਵਿੱਚੋਂ ਜਿਹੜਾ ਸਿਟੀਜ਼ਨ ਆ, ਉਹਦੀ ਇਨਕਮ ਜ਼ਿਆਦਾ ਹੋਣੀ ਚਾਹੀਦੀ ਹੈ।
ਹਾਂਜੀ, ਜ਼ਿਆਦਾ ਹੋਣੀ ਚਾਹੀਦੀ ਹੈ।
ਜੀ
ਤੇ ਉਹਦੇ ਤੁਸੀਂ ਐਜ਼ ਅ ਸੈਕਿੰਡ ਐਪਲੀਕੈਂਟ ਤੁਸੀਂ ਉਹ Indian passport holder, usually four six one visa ਕਹਿੰਦੇ ਉਹਨਾਂ ਨੂੰ, ਜਿਹੜਾ ਨਿਊਜ਼ੀਲੈਂਡ ਸਿਟੀਜ਼ਨ ਦੇ ਮੈਂਬਰ ਨੂੰ ਲੱਗਦਾ, ਪੰਜ ਸਾਲ ਦਾ ਉਹ ਵੀਜ਼ਾ ਹੁੰਦਾ, ਓਪਨ ਵਰਕ ਪਰਮਿਟ।
ਹਾਂਜੀ ਜੀ ਜੀ
ਹਾਂਜੀ, ਉਹ ਕੰਸੀਡਰ ਹੁੰਦਾ ਹੈ। ਮਤਲਬ ਤੁਸੀਂ ਅਗਰ ਤੁਹਾਡਾ ਇੱਕ ਪਾਰਟਨਰ ਸਿਟੀਜ਼ਨ ਹੈ, ਤੁਸੀਂ ਐਜ਼ ਅ ਸੈਕਿੰਡ ਐਪਲੀਕੈਂਟ ਉਹਨੂੰ ਲੈ ਸਕਦੇ ਹੋ।
ਜੀ ਜੀ। ਤੇ ਸੇਖੋਂ ਸਾਹਿਬ, ਤੁਹਾਡੇ ਨਾਲ ਜਿਵੇਂ ਕਹਿੰਦੇ ਹੁੰਦੇ ਆਪਣੇ ਨਾ ਆਮ ਤੌਰ ਤੇ ਗੱਲ ਇਹ ਹੁੰਦੀ ਹੈ ਵੀ ਵੈਸੇ ਤਾਂ ਚਲੋ ਅੰਗਰੇਜ਼ੀ ਬੋਲਣ ਵਾਲੇ ਵੀ ਹੁੰਦੇ ਆ ਇਸ ਮਾਰਕੀਟ 'ਚ, ਉਹ ਪੰਜਾਬੀ 'ਚ ਕਹਾਵਤ ਆ ਵੀ ਢਿੱਡ ਜਿਹਾ ਤਾਂ ਜਿਹੜਾ ਕਹਿੰਦੇ ਆਪਣੀ ਭਾਸ਼ਾ 'ਚ ਹੀ ਫੋਲਿਆ ਜਾਂਦਾ ਹੈ ਨਾ, ਵੀ ਉਹ ਜਿਵੇਂ ਨਾ ਡਾਕਟਰ ਕੋਲ ਜਾ ਕੇ ਕਹਿੰਦੇ ਵੀ ਚਿੱਤ ਘਾਊ ਮਾਊ ਹੁੰਦਾ, ਤੇ ਉਹ ਹੁਣ ਅੰਗਰੇਜ਼ੀ 'ਚ ਆਪਾਂ ਘਾਊ ਮਾਊ ਦੀ ਅੰਗਰੇਜ਼ੀ ਕੀ ਕਰੀਏ, ਹੈ ਨਾ?
ਹਾਂਜੀ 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 ਆਪਣੀ ਜੀ ਪਤਾ। ਹਾਂਜੀ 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 ਹਾਂਜੀ
ਉਸੇ ਤਰੀਕੇ ਨਾਲ ਆਪਣੀਆਂ ਜਿਹੜੀਆਂ ਆਰਥਿਕ ਘਾਊ ਮਾਊ ਵੀ ਹੁੰਦੀਆਂ ਚੀਜ਼ਾਂ, ਹੈ ਨਾ, ਵੀ ਉਹ ਆਪਣੇ ਬੰਦੇ ਨਾਲ ਆਪਾਂ ਖੁੱਲ੍ਹ ਕੇ ਗੱਲ ਕਰ ਸਕਦੇ ਹਾਂ।
ਹਾਂਜੀ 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 ਹਾਂਜੀ, ਬਿਲਕੁਲ।
ਤੇ
ਤੁਸੀਂ ਆਪਣਾ ਜਿਹੜੀ ਜ- ਆਪਾਂ ਜਿਹੜੀ ਕਨ- ਆਪਣੇ ਬੰਦੇ ਦਾ ਜਾਂ ਜ਼ਿਆਦਾ ਆਪਣੀ ਕਮਿਊਨਿਟੀ ਆ, ਉਹ ਉਹ ਜਿਹੜਾ ਕੌਨਫੀਡੈਂਟਲੀ ਆਪਣੇ ਨਾਲ ਆਪਣੀ ਭਾਸ਼ਾ 'ਚ ਹੀ ਆਪਾਂ ਗੱਲ ਕਰ ਸਕਦੇ ਹਾਂ।
ਹਾਂ ਜੀ। ਸੋ ਅੱਜ ਆਪਾਂ ਜਿਹੜੇ ਇੱਥੇ ਗੱਲ ਕੀਤੀ ਹੈਗੀ, ਜਿਹੜਾ first home buyer ਜਾਂ ਨਿਊਜ਼ੀਲੈਂਡ ਤੋਂ ਇੱਥੇ ਮੂਵ ਹੁੰਦੇ ਆ, ਕਿੱਦਾਂ ਸਾਰਾ ਸੀਨ ਵਰਕਆਊਟ ਕਰਦਾ।
ਹਾਂਜੀ ਹਾਂਜੀ
ਜੇ ਕਿਸੇ ਨੇ ਤੁਹਾਡੇ ਨਾਲ ਪਰਸਨਲ ਸਲਾਹ ਲੈਣੀ ਹੋਵੇ, ਕਿਵੇਂ ਰਾਬਤਾ ਕਰ ਸਕਦੇ ਆ?
ਹਾਂਜੀ ਅਮ, ਅ, ਜ- ਤੁਸੀਂ ਮੈਨੂੰ ਫੋਨ ਕਰ ਸਕਦੇ ਹੋ। ਮੇਰਾ ਨ- ਜਿਹੜਾ ਨੰਬਰ ਹੈ ਉਹ zero four five double zero nine triple zero one.
ਹੂੰ ਜੀ, ਇੱਕ ਵਾਰੀ ਫੇਰ ਦੱਸ ਦਿਓ।
ਉਹ ਜੀ zero four five double zero nine triple zero one ਤੇ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ।
ਜੀ ਹੂੰ ਜੀ। ਤੇ ਸੋਸ਼ਲ ਮੀਡੀਆ ਤੇ ਕੋਈ ਆਈਡੀ ਵਗੈਰਾ?
ਸੋਸ਼ਲ ਮੀਡੀਆ ਤੇ ਹੈਰੀ ਸੇਖੋਂ ਦੇ ਨਾਮ ਤੇ ਤੁਸੀਂ ਅ, ਜਿਹੜਾ ਫੇਸਬੁੱਕ ਪੇਜ ਹੈ ਮੇਰਾ ਐਜ਼ ਅ ਮਾਰਗੇਜ ਬ੍ਰੋਕਰ, ਤੁਸੀਂ ਉੱਥੋਂ ਵੀ ਕੰਟੈਕਟ ਕਰ ਸਕਦੇ ਹੋ।
ਜੀ ਜੀ
ਤੇ ਅ, ਚਾਹੇ ਅਗਰ ਅ, ਤੁਸੀਂ ਅ, ਜਿਹੜਾ ਮੈਸੇਜ ਮੈਨੂੰ ਸੋਸ਼ਲ ਮੀਡੀਆ ਤੇ ਜਾਂ WhatsApp message ਵੀ ਕਰਨਾ ਹੋਵੇ ਤਾਂ ਮੈਂ ਉੱਥੇ ਵੀ ਤੁਹਾਨੂੰ ਆ ਕੇ, ਔਰ ਤੁਸੀਂ ਮੇਰੇ ਨਾਲ ਵੀਡੀਓ ਅਪੁਆਇੰਟਮੈਂਟ ਵੀ ਕਰ ਸਕਦੇ ਹੋ ਅਗਰ ਤੁਹਾਡੇ ਕੋਲ ਆਉਣ ਦਾ ਟਾਈਮ ਨਹੀਂ, ਆਪਾਂ ਕਈ ਵਾਰੀ ਕੰਮ ਤੋਂ ਲੇਟ ਹੋ ਜਾਂਦੇ ਹਾਂ।
ਜੀ ਹੂੰ ਹਾਂ, ਬਾਕੀ ਐ ਨਾ ਜਦੋਂ ਹੁਣ ਆਪਾਂ ਜੇ ਮੈਲਬਰਨ 'ਚ ਰਹਿੰਦੇ ਆ, ਹੈ ਵੀ ਬਹੁਤ ਵੱਡਾ, ਹੁਣ ਜੇ ਕੋਈ ਕ੍ਰੇਨਬਰਨ ਰਹਿੰਦਾ, ਉਹ ਸੈਂਡਨ ਪਹੁੰਚਦਾ ਹੀ ਪਹੁੰਚੂਗਾ, ਹੈ ਜੀ।
ਹਾਂ ਹਾਂਜੀ, ਬਹੁਤ ਵੱਡਾ। ਹਾਂਜੀ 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 ਨਹੀਂ ਪਹੁੰਚਦਾ ਹੀ ਪਹੁੰਚੂਗਾ। ਹਾਂਜੀ ਹਾਂਜੀ ਆਪਾਂ ਇੱਥੇ ਬੈਠੇ ਹਾਂ ਜੀ, ਥੋੜ੍ਹਾ ਟਾਈਮ ਲੱਗਦਾ।
ਈਵਨ ਜਿੱਥੇ ਆਪਾਂ ਹੁਣ ਇੱਥੇ ਬੈਠੇ ਆ, ਇੱਥੋਂ ਵੀ ਸੈਂਡਨ ਪਹੁੰਚਣ ਦੇ ਲਈ ਟਾਈਮ ਲੱਗੂਗਾ, ਹੈ ਜੀ।
ਹਾਂਜੀ, ਉਹ ਅਸੀਂ ਇਹ ਹੁਣ ਕਲਾਇੰਟ ਲਈ ਕਾਫੀ ਟੈਕਨੋਲੋਜੀ ਦੇ ਨਾਲ ਨਾਲ ਜਿਹੜੀਆਂ ਕੁਛ ਜਿਹੜੀਆਂ ਵਧੀਆ ਚੀਜ਼ਾਂ ਆਉਂਦੀਆਂ, ਉਹ ਇਹੀ ਆ ਵੀ ਹੁਣ ਤੁਹਾਨੂੰ ਜਾਣ ਦੀ ਲੋੜ ਨਹੀਂ, ਅਸੀਂ ਤੁਹਾਨੂੰ ਇੱਕ ਲਿੰਕ ਭੇਜ ਦਿਆਂਗੇ, ਤੁਸੀਂ ਸਾਡੇ ਨਾਲ ਵੀਡੀਓ ਦੇ ਉੱਤੇ ਅ, ਜਿਹੜਾ ਰਾਬਤਾ ਕਰ ਸਕਦੇ ਹੋ।
ਹੂੰ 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 ਹੂੰ
ਅਤੇ ਕੋਈ ਵੀ ਅ, ਜਿਹੜਾ ਤੁਹਾਨੂੰ ਤੁਹਾਡਾ ਮੋਰਗੇਜ ਰਿਲੇਟਡ ਕੋਈ ਕੰਸਰਨ ਹੈਗਾ, ਉਹ ਤੁਸੀਂ ਮਤਲਬ ਚਾਹੇ ਉਹ ਅੱਧੇ ਘੰਟੇ ਦੀ ਅਪੁਆਇੰਟਮੈਂਟ ਲੈ ਲਓ, ਚਾਹੇ ਘੰਟੇ ਦੀ ਲੈ ਲਓ, ਐਟ ਨੋ ਕੋਸਟ।
ਜੀ।
ਹਾਂਜੀ
ਇੱਕ ਮੈਨੂੰ ਹੋਰ ਚੀਜ਼ ਦੱਸੋ, ਵੈਸੇ ਗੱਲ ਆ ਉਹਦੇ ਤੇ ਵੈਸੇ ਆਪਾਂ ਅੱਗੇ ਬਣਾਵਾਂਗੇ ਵੀਡੀਓ ਇੱਕ, ਵੈਸੇ ਦਰਸ਼ਕਾਂ ਦੀ ਉਹਦੇ ਲਈ ਆਪਾਂ ਛੱਡ ਜਾਂਦੇ ਆ।
ਹਾਂਜੀ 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 ਹਾਂਜੀ
ਇੱਕ ਤਾਂ ਜਿਹੜੇ ਕਹਿ ਸਕਦੇ ਆ ਕਿ ਨਿਊਜ਼ੀਲੈਂਡ ਬੈਠੇ ਆ, ਇੱਥੇ ਆਉਣਾ ਨਹੀਂ ਚਾਹੁੰਦੇ, ਉਹ ਇੱਥੇ ਪ੍ਰਾਪਰਟੀ ਲੈਣਾ ਚਾਹੁੰਦੇ ਆ, ਪੋਸੀਬਲ ਹੈਗਾ?
ਹਾਂਜੀ। ਹਾਂਜੀ। ਹਾਂਜੀ, ਪੋਸੀਬਲ ਹੈ ਜੀ।
ਅੱਛਾ, ਉਹ ਉੱਥੇ ਬੈਠੇ ਇੱਥੇ ਪ੍ਰਾਪਰਟੀ ਲੈ ਸਕਦੇ?
ਹਾਂਜੀ, ਫਿਰ ਉਹ ਉਹ ਉਹਨਾਂ ਨੂੰ ਐਜ਼ ਅ ਇਨਵੈਸਟਮੈਂਟ ਪ੍ਰਾਪਰਟੀ ਜਿਹੜੀ ਬਾਏ ਕਰਨੀ ਪਊਗੀ।
ਨਾਲੇ ਤਾਂ ਇਨਵੈਸਟਰ, ਫੋਰਨ ਇਨਵੈਸਟਰ ਬੰਦ ਕਰਤੇ ਆ।
ਨਹੀਂ, ਫ- ਤੁਸੀਂ ਯੂਜ਼ਲੀ ਇਨਡਾਇਰੈਕਟ ਜਿਹੜਾ ਨਿਊਜ਼ੀਲੈਂਡ ਲਈ ਕੁਝ ਐਗਜ਼ੈਂਪਸ਼ਨਸ ਹੈਗੀਆਂ ਨੇ, ਜਿਵੇਂ ਹੁਣ ਤੁਸੀਂ ਅ, ਇੱਥੇ ਆ ਕੇ ਇਨਵੈਸਟਮੈਂਟ ਪ੍ਰਾਪਰਟੀ ਲੈ ਸਕਦੇ ਹੋ, ਬਟ ਅਗਰ ਤੁਸੀਂ ਆਸਟ੍ਰੇਲੀਆ 'ਚ ਨਹੀਂ ਰਹਿੰਦੇ ਤੇ ਫਿਰ ਉਹ ਅ, ਤੁਹਾਨੂੰ ਜਿਹੜਾ ਆਪਣਾ ਅ, ਹੈਗੇ ਆ ਰੇਟਸ ਵਗੈਰਾ ਜਿਹੜੇ ਉਹ ਜ਼ਿਆਦਾ ਪੇ ਕਰਨੇ ਪੈਂਦੇ ਆ।
ਜੀ। ਹੂੰ ਹੂੰ ਜੀ, ਤੇ ਇੱਕ
ਉਹ ਉਹਦੇ ਲਈ ਡਾਇਰੈਕਟਲੀ ਬੰਦ ਹੈਗੇ ਆ, ਬਟ ਇਨਡਾਇਰੈਕਟ ਵੇਜ਼ ਕੁਛ ਹੈ, ਜਿਵੇਂ ਇੱਥੇ ਤੁਸੀਂ ਥੋੜ੍ਹਾ ਟਾਈਮ ਜਿਵੇਂ ਆਪਾਂ ਹੌਲੀਡੇਜ਼ ਕਰਨ ਆ ਜਾਂਦੇ ਆ, ਕੁਛ ਬੰਦਿਆਂ ਨੇ ਇੱਦਾਂ ਕੀਤਾ ਹੋਇਆ ਕਿ ਆਪਾਂ ਕੰਮ ਵੀ ਕਰਦੇ ਹਾਂ ਅਤੇ ਉਹ ਕੰਮ ਦਿਖਾ ਕੇ ਆਪਾਂ ਪ੍ਰਾਪਰਟੀ ਲੈ ਲੈਂਦੇ ਹਾਂ, ਫਿਰ ਬਾਅਦ 'ਚ ਉਹਨੂੰ ਆਪਾਂ ਰੈਂਟ 'ਤੇ ਦੇ ਦਿੰਦੇ ਹਾਂ।
ਹੂੰ ਹੂੰ ਹੂੰ
ਜਿਹੜੇ ਇਹ ਇਨਡਾਇਰੈਕਟ ਵੇਜ਼ ਦੇ ਵਿੱਚ ਜਿਵੇਂ ਪ੍ਰਾਪਰਟੀਜ਼ ਲਈਆਂ ਹੋਈਆਂ ਨੇ, ਡਾਇਰੈਕਟਲੀ ਕੇਰਾਂ ਇਹਨਾਂ ਨੇ ਬੰਦ ਕੀਤੇ ਹੋਏ ਆ।
ਜੀ ਜੀ। ਤੇ ਜਿਹੜੇ ਇੱਥੇ ਜਿਵੇਂ ਚਾਰ ਨੌਂ ਇੱਕ ਵਗੈਰਾ ਵੀਜ਼ਿਆਂ ਦੇ ਉੱਤੇ ਹੈਗੇ ਆ, ਜਿਹੜੇ ਮਤਲਬ ਗਾਂਹ ਉਹਨਾਂ ਦਾ ਵਰਕ ਟੂ ਰੈਜ਼ੀਡੈਂਟ ਜਿਵੇਂ ਹੁੰਦਾ ਗਾ, ਉਹਨਾਂ ਲਈ ਵੀ ਕੋਈ ਹੈਗੀਆਂ ਪੋਸੀਬਿਲਿਟੀ?
ਹਾਂਜੀ। ਹਾਂਜੀ ਹਾਂਜੀ ਫਿਲਹਾਲ ਹੋ ਜਾਂਦਾ ਉਹਨਾਂ ਦਾ ਵੀ, ਕੁਛ ਲੈਂਡਰਸ ਉਹਨਾਂ ਨੂੰ ਕੰਸੀਡਰ ਕਰਦੇ ਆ, ਬਟ ਉਹਨਾਂ ਦੇ ਉਹਨਾਂ ਨੂੰ ਜਿਹੜੇ ਰੈਜ਼ੀਡੈਂਟ ਨਹੀਂ ਹੈਗੇ ਉਹਨਾਂ ਨੂੰ ਇੱਕ ਜਿਹੜਾ ਫੋਰਨ ਡਿਊਟੀ ਜਿਹੜੀ ਉਹ ਅਲੱਗ ਤੋਂ ਦੇਣੀ, ਐਕਸਟਰਾ ਦੇਣੀ ਪੈਂਦੀ ਆ ਜੀ।
ਜੀ ਜੀ ਐਕਸ ਐਕਸਟਰਾ ਜੀ
ਉਹਦਾ ਵੀ ਇੱਕ ਪ੍ਰੋਸੈਸ ਹੁੰਦਾ, ਉਹ ਉਹ ਪਹਿਲਾਂ ਤੁਹਾਨੂੰ ਉਹਦੇ ਗੋ ਥਰੂ ਹੋਣਾ ਪੈਂਦਾ, ਫਿਰ ਤੁਸੀਂ ਜਿਹੜਾ ਐਲੀਜੀਬਲ ਹੈਗੇ ਆ ਤੁਸੀਂ ਪ੍ਰਾਪਰਟੀ ਲੈਣ ਦੇ।
ਜੀ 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 ਸੇਖੋਂ ਸਾਹਿਬ, ਤੁਸੀਂ ਗੱਲ ਕੀਤੀ, ਮੋਟੇ-ਮੋਟੇ ਰੂਪ ਦੇ ਵਿੱਚ ਗੱਲਾਂ ਸਮਝਾਈਆਂ, ਦੱਸੀਆਂ, ਤੇ ਉਮੀਦ ਆ ਆਪਾਂ ਅੱਗੇ ਵੀ ਇਹ ਗੱਲਬਾਤ ਗਾਹੇ ਬਗਾਹੇ ਕਰਦੇ ਰਵਾਂਗੇ।
ਹਾਂਜੀ ਜ਼ਰੂਰ ਜ਼ਰੂਰ, ਬਿਲਕੁਲ।
ਤੇ ਤੁਹਾਡਾ ਜਿਹੜਾ ਸਮਾਂ ਦੇਣ ਦੇ ਲਈ ਬਹੁਤ ਧੰਨਵਾਦ, ਤੇ ਬਾਕੀ ਦਰਸ਼ਕਾਂ ਦੇ ਉੱਤੇ ਅਗਲੀ ਗੱਲਬਾਤ ਛੱਡਦੇ ਹਾਂ।
ਹਾਂਜੀ ਹਾਂਜੀ
ਜੇਕਰ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਇੱਥੇ ਵੀ ਕਮੈਂਟ ਦੇ ਵਿੱਚ ਫੇਸਬੁੱਕ ਤੇ YouTube ਦੇ ਉੱਤੇ ਵੀ ਛੱਡ ਸਕਦੇ ਆ, ਤਾਂ ਇਹਨਾਂ ਕੋਲੇ ਪਹੁੰਚ ਜੂਗੇ, ਤੁਹਾਨੂੰ ਦੇ ਦੇਣਗੇ ਜਵਾਬ ਉਹਦਾ।
ਹਾਂਜੀ
ਤੇ ਜਾਂ ਫਿਰ ਤੁਸੀਂ ਹੈਰੀ ਸੇਖੋਂ ਮੋਰਗੇਜ ਬ੍ਰੋਕਰ ਦੇ ਪੇਜ ਦੇ ਉੱਤੇ ਜਾ ਕੇ ਇਹਨਾਂ ਨੂੰ ਡਾਇਰੈਕਟਲੀ ਵੀ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ, ਉੱਥੇ ਵੀ ਤੁਹਾਡੇ ਨਾਲ ਇਹ ਗੱਲਬਾਤ ਲੈ ਕੇ ਹਾਜ਼ਰ ਹੁੰਦੇ ਰਹਿਣਗੇ।
ਹਾਂਜੀ
ਸੋ ਇਹਨਾਂ ਸ਼ਬਦਾਂ ਨਾਲ ਸਾਨੂੰ ਦਿਓ ਇਜਾਜ਼ਤ, ਮਿਹਰਬਾਨੀ, ਸ਼ੁਕਰੀਆ, ਸਤਿ ਸ੍ਰੀ ਅਕਾਲ।
ਹਾਂਜੀ। ਸਤਿ ਸ਼੍ਰੀ ਅਕਾਲ।